ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ Gurtoy ਵਾਲਿਆਂ ਦੇ। ਪੰਜਾਬ ਦੀ ਇੱਕੋ ਇੱਕ ਸਭ ਤੋਂ ਵੱਡੀ ਦੁਕਾਨ ਹੈ ਜਿੱਥੇ ਬੱਚਿਆਂ ਦੇ ਖਿਡੌਣੇ ਮਿਲਦੇ ਨੇ। ਚਾਹੇ ਤੁਸੀਂ ਗਿਫਟ ਦੇਣੇ ਆ ਜਾਂ ਆਪਦੇ ਬੱਚੇ ਨੂੰ ਤੁਸੀਂ ਪਿਆਰੇ ਪਿਆਰੇ ਖਿਡੌਣੇ ਲੈ ਕੇ ਦੇਣੇ ਆ, ਇੱਥੋਂ ਮਿਲਦੇ ਨੇ। ਦੂਸਰੀ ਗੱਲ, ਇਹਨਾਂ ਦੀਆਂ ਕਾਪੀਆਂ ਨਕਲਾਂ ਬਹੁਤ ਨੇ ਬਾਈ ਜੀ। ਫੇਸਬੁੱਕ ਤੇ ਜਾਲੀ ਪੇਜ, ਇੰਸਟਾਗ੍ਰਾਮ ਤੇ ਜਾਲੀ ਪੇਜ Gurtoy ਦੇ ਨਾਂ ਤੇ ਬਣੇ ਹੋਏ ਆ। ਤੁਸੀਂ ਅਸਲੀ ਹੀ ਇਸ ਨੰਬਰ ਤੇ ਸੰਪਰਕ ਕਰਕੇ ਤਸੱਲੀ ਕਰਕੇ ਗੱਲਬਾਤ ਕਰਨੀ ਆ। ਤੇ ਅੱਜ ਆਪਾਂ ਉੱਪਰ ਚੱਲਦੇ, ਤੁਹਾਨੂੰ ਦਿਖਾਉਣੇ ਆ ਖਿਡੌਣੇ। Gurtoy ਅਕਸਰ ਹੀ ਟ੍ਰੈਂਡਿੰਗ ਦੇ ਵਿੱਚ ਰਹਿੰਦਾ, ਤੁਸੀਂ ਸਾਰੇ ਦੇਖਦੇ ਹੋ। ਮੈਨੂੰ ਲੱਗਦਾ ਪੰਜਾਬ ਦੀ ਪਹਿਲੀ ਇਹੋ ਜਿਹੀ ਸ਼ਾਪ ਹੋਊਗੀ ਜਿੱਥੇ ਬੱਚਿਆਂ ਦੇ ਖਿਡੌਣੇ ਮਿਲਦੇ ਨੇ ਹਾਈ ਲੈਵਲ ਦੇ, ਜਿਹੜੇ ਤੁਸੀਂ ਮੰਨ ਲਓ ਆਮ ਦੁਕਾਨਾਂ ਤੇ ਤੁਹਾਨੂੰ ਮਿਲ ਹੀ ਨਹੀਂ ਸਕਦੇ। ਤੁਹਾਨੂੰ ਦਿਖਾਉਣੇ ਆ, ਘੈਂਟ ਘੈਂਟ ਖਿਡੌਣੇ, ਕਮਾਲ ਕਰਦੇ ਬਾਈ ਜੀ, ਪਤਾ ਨਹੀਂ ਕਿੱਥੋਂ ਲੱਭ ਕੇ ਲਿਆਉਂਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੇਰੇ ਭਾਈ ਨੂੰ, ਜਿਹੜਾ ਸਪੈਸ਼ਲ Mann Bathinde aala, ਨਾਮ ਹੀ ਕਹਿੰਦਾ ਚੜ੍ਹਦੀ ਕਲਾ ਬਾਬਾ ਹੀ ਰੱਖੇ। ਤੇ ਬਾਈ ਦੀ personality ਹੈ, ਪਰਸਨੈਲਿਟੀ Related ਸਾਰੇ ਮੇਰੇ ਪੰਜਾਬ ਦੇ ਉੱਧਰ ਜਿਹੜੇ ਬੈਠੇ ਨੇ, ਜਿਹੜੇ ਮੇਰੇ ਭਰਾ ਮੇਰੀ ਭੈਣਾਂ ਦੇਖ ਰਹੀਆਂ, ਜੀ ਆਇਆਂ ਨੂੰ ਕਹਿਣਾ ਚਾਹੁੰਦਾ।
Thank you, thank you.
ਲੌਂਗ ਵੀਡੀਓ ਹੋਏਗੀ ਬਟ ਉਹਦੇ ਕੁਝ ਕੁਐਸਚਨਸ ਹੈ, ਕੁਝ ਕੰਟੈਂਟ ਹੈ, ਵੀਡੀਓ ਨੂੰ ਸੇਵ ਕਰ ਲੈਣਾ, ਬੱਚਿਆਂ ਨੂੰ ਦਿਖਾ ਦਿਓ ਜਰੂਰ। ਤੁਹਾਡਾ ਲੱਖਾਂ ਰੁਪਏ ਦਾ ਮੈਂ ਫਾਇਦਾ ਕਰਾਉਂਗਾ ਅਗਰ ਤੁਸੀਂ ਪਹੁੰਚ ਗਏ, ਗਰੰਟਿਡ ਹੈ, ਸ਼ਰਤ ਹੈ, ਕੁਛ ਨਾ ਕੁਛ ਤੁਹਾਨੂੰ ਮੈਂ ਗਿਫਟ ਦੇਣੇ ਹੀ ਦੇਣੇ ਨੇ। ਮਤਲਬ ਬੱਚਾ ਸ਼ਾਪਿੰਗ ਕਰੇ, ਵੱਡਾ ਕਰੇ ਨਾ ਕਰੇ, ਜਾਂਦੇ ਆ 100 50 200 ਅਸੀਂ ਗਿਫਟ ਦੇ ਦਿੰਦੇ ਆ।
ਹਾਂਜੀ, ਅੱਛਾ, ਜਿਹੇ ਜਿਹੇ ਤੁਸੀਂ ਛੋਟੇ ਛੋਟੇ ਸ਼ਹਿਰਾਂ 'ਚੋਂ ਚੀਜ਼ਾਂ ਖਰੀਦੋ, ਉਹ ਜਿਹੇ ਤਾਂ ਇਹ ਗਿਫਟ ਹੀ ਦੇ ਦਿੰਦੇ ਆ।
ਤੇ ਮੈਂ ਚੈਲੰਜ ਨਾਲ ਕੁਝ ਪ੍ਰਾਈਸ ਦਊਂਗਾ, ਕਾਪੀ ਪੈਨ। ਤੇ ਬੇਨਤੀ ਕੀ ਹੈ, ਕੁਝ ਮੈਂ ਪ੍ਰਾਈਸ ਦੇਣੇ ਆ, ਕੁਝ ਮੇਰੀ ਫੋਟੋਆਂ ਲੈਣੀ ਹੈ।
ਹੂੰ
ਸਭ ਤੋਂ ਵੱਧ ਜਿੰਦੇ ਸਕਰੀਨਸ਼ਾਟ ਵਧੀਆ ਆਣਗੇ, ਬਾਈ ਨਾਲ ਮੇਰੇ ਗੱਲ ਕਰਦੇ ਤੇ ਫੋਟੋਆਂ ਬਹੁਤ ਸੋਹਣੀਆਂ ਵੈਸੇ ਕਹਿੰਦੇ ਆ ਜਾਣੀਆਂ ਚਾਹੀਦੀਆਂ ਨੇ, ਕਹਿੰਦੇ ਕੁੜਤੇ ਪਜਾਮੇ ਵੈਸੇ ਟੌਰ ਬਹੁਤ ਹੁੰਦੀ ਹੈ।
ਹੂੰ ਹੂੰ
ਤੇ ਸਭ ਤੋਂ ਵਧੀਆ ਇਹ ਤੁਹਾਨੂੰ ਮੈਂ ਚੀਜ਼ ਦਿਖਾਉਣ ਲੱਗਾ, ਕੋਈ ਟਰਾਈਸਾਈਕਲ ਨਹੀਂ ਹੈ, ਕੁਛ ਨਹੀਂ, ਇੰਡੀਆ ਦਾ ਪਹਿਲਾ ਬਾਈਕ ਆ ਗਿਆ। ਆਪਾਂ ਗਾਹਕ ਦੇ ਘਰੇ ਜਾਂਦੇ ਆ ਨਾ ਵੀ ਚੱਲ ਸਗਨ ਹੀ ਪਾ ਦਈਏ, 1100 2100 3100 ਰੁਪਈਆ।
ਹਾਂਜੀ ਹਾਂਜੀ,
ਬੱਚਾ ਸਾਲ ਦਾ, 1.5 ਸਾਲ ਦਾ, 2 ਸਾਲ ਦਾ, ਸਿਰਫ ਤੇ ਸਿਰਫ 2200 ਰੁਪਈਆ।
2200 ਚ।
ਭਾਜੀ ਇੰਡੀਆ ਦਾ ਪਹਿਲਾ ਬਾਈਕ ਹੈ, ਇਸ ਤੋਂ ਸਸਤਾ ਬਾਈਕ ਨਹੀਂ ਪੂਰੇ ਇੰਡੀਆ 'ਚ ਮਿਲਣਾ।
ਅੱਛਾ,
ਨਾਰਥ ਇੰਡੀਆ ਦਾ ਪਹਿਲਾ ਬਾਈਕ ਆ ਜਿਹੜਾ ਫਰੰਟ ਵੀ ਚੱਲ ਰਿਹਾ ਤੇ ਜਿਹੜਾ ਬੈਕ ਵੀ ਚੱਲ ਰਿਹਾ। ਹੁਣ ਵੀਡੀਓ ਨੂੰ ਐਂਡ ਤੱਕ ਦੇਖਣਾ, ਮੈਂ ਨਹੀਂ ਕਹੂੰਗਾ ਕਾਪੀ ਪੈਨ ਚੱਕੋ ਤੁਸੀਂ, ਜਿਹੜਾ ਬਾਈ ਦੇ ਪੇਜ ਚੱਲ ਰਿਹਾ ਉਹ ਜਿਵੇਂ ਪ੍ਰਾਈਸ ਹੈ 2200, ਤੁਸੀਂ ਲਿਖ ਦੇਣਾ ਨਾਲ 2200 ਨਾਲ ਐਡ ਦਾ ਕਰ ਦੇਣਾ Gurtoy, ਤਾਂ ਕਿ ਮੈਨੂੰ ਵੀ ਮੈਸੇਜ ਆ ਜਾਏਗਾ।
ਹਾਂਜੀ, Gurtoy ਮੈਸੇਜ ਆ ਜੀ।
ਉਹ ਜਿੰਦੇ ਸਭ ਤੋਂ ਜ਼ਿਆਦਾ ਕਮੈਂਟ ਆ ਜਾਣਗੇ, ਮਤਲਬ ਕਿ ਕਿਸ ਸੱਥ ਤੋਂ ਤੁਸੀਂ ਬੋਲਦੇ, ਬਾਈ ਜਿਵੇਂ ਬਠਿੰਡੇ ਤੋਂ ਆਇਆ ਹੈ, ਕੋਈ ਕਪੂਰਥਲਾ ਤੋਂ ਦੇਖ ਰਿਹਾ, ਕੋਈ ਜਲੰਧਰ ਤੋਂ ਦੇਖ ਰਿਹਾ, ਅਗਰ ਉਸ ਏਰੀਏ ਤੋਂ ਸਭ ਤੋਂ ਜ਼ਿਆਦਾ ਪਿੰਡ 'ਚ ਕੋਈ ਕਮੈਂਟ ਆ ਜਾਂਦੇ ਨੇ, ਉਹਨਾਂ 'ਚੋਂ ਇੱਕ ਲੱਕੀ ਵਿਨਰ ਨੂੰ ਇਹ ਬਾਈਕ ਹੀ ਗਿਫਟ ਦਿੱਤਾ ਜਾਏਗਾ।
ਹੂੰ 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 ਇਹੀ ਬਾਈਕ।
ਪੂਰਾ ਐਂਡ ਤੱਕ ਦੇਖਣਾ ਵੀਡੀਓ ਨੂੰ, ਫੱਟਾ ਚੱਕਣਾ ਇੱਕ ਵਾਰੀ।
ਲਓ ਵੀ ਮਿੱਤਰੋ, ਇੰਨੇ ਇੰਨੇ ਘੈਂਟ ਘੈਂਟ ਆਫਰ।
ਤੇ ਮੈਂ ਤੁਹਾਨੂੰ ਘੈਂਟ ਆਫਰ ਦੇ ਨਾਲ ਉਹ ਚੀਜ਼ ਦਿਖਾਊਂਗਾ ਜਿਹੜੀ ਤੁਸੀਂ ਕਦੇ ਦੇਖੀ ਨਹੀਂ ਹੋਣਗੇ। ਰੇਟ ਵੀ ਦਊਂਗਾ, ਚੀਜ਼ਾਂ ਵੀ ਦਿਖਾਊਂਗਾ। ਹੁਣ ਮੋਬਾਈਲ ਦੀ ਬੈਟਰੀ ਚਾਰਜ ਹੈਗੀ ਨਾ, ਚਾਰਜਰ ਨਾਲ ਲਾ ਲਿਓ ਤੇ ਪੂਰੀ ਵੀਡੀਓ ਚੱਕ ਕੇ ਕਰਨੀ ਹੈ।
ਆ ਜਾਓ।
ਇੰਡੀਆ ਦਾ ਸਭ ਤੋਂ ਵਧੀਆ ਪਹਿਲਾ ਬਾਈਕ 49 ਸੀਸੀ ਨੂੰ ਵੈਸੇ ਪੰਜਾਬੀ ਕਹਿ ਦਿੰਦੇ, ਜੱਟ ਦਾ ਸੌਦਾ, ਰਾਇਲ ਐਨਫੀਲਡ ਆ ਚੁੱਕਾ ਹੈ।
ਹੂੰ
ਕੀਮਤ ਦੱਸ ਦਿੰਦਾ, ਲੈਦਰ ਦੀ ਸੀਟ ਹੈ ਵਧੀਆ, ਦੇਖ ਰਹੇ ਹੋ ਕਿੰਨਾ ਵਧੀਆ ਮਰਗਾੜ ਲੱਗਾ, ਸਲੈਂਸਰ ਲੱਗੇ ਨੇ, ਇੰਜਨ ਲੁੱਕ ਬਣਾਈ ਹੋਈ ਹੈ।
ਹੂੰ ਹੂੰ
ਬੱਚਾ 2 ਸਾਲ, 2.5 ਸਾਲ ਦਾ, 3 ਸਾਲ ਦਾ ਬੱਚਾ, ਉਸ ਬੱਚੇ ਲਈ ਬਾਈਕ ਆ ਚੁੱਕਾ, ਬਹੁਤ ਪਿਆਰਾ। ਕਹਿੰਦੇ ਅੱਧੀ ਕਿੱਕ ਤੇ ਮੇਰਾ ਸਟਾਰਟ, ਮੇਰਾ ਯਾਮਾ।
ਜਾਮਾ ਨਹੀਂ, ਦੱਸ ਹੋਰ ਕੀ ਭਾਲਦੀ।
ਤੇ ਸਪੈਸ਼ਲ ਲੈ ਕੇ ਆ 3500 ਦੇ ਵਿੱਚ ਬਾਈਕ ਨਾਲ ਦਵਾਂਗੇ ਗਿਫਟ ਵੀ ਤੇ ਪਿਆਰ ਤੁਸੀਂ ਭਾਜੀ ਇਹ ਤਾਂ ਬਾਈਕ ਸਾਡਾ ਸਭ ਤੋਂ ਮਤਲਬ ਕਿ ਫੇਵਰੇਟ ਜਿਹਨੂੰ ਕਹਿੰਦੇ ਆ ਨਾ, ਜਰੂਰ ਸਕਰੀਨਸ਼ਾਟ ਲੈ ਲਿਓ।
3500 ਚ।
ਸਕਰੀਨਸ਼ਾਟ ਲੈ ਲੈ ਕੇ ਮੋਬਾਈਲ ਦੀ ਗੈਲਰੀ ਭਰ ਕੇ ਚਾਹੇ ਫੇਸਬੁੱਕ ਦੇ ਵਿੱਚ ਕਮੈਂਟ ਵਿੱਚ ਵੀ ਪਾ ਦਿਓ। ਨੰਬਰ ਦੇਣ ਲੱਗਾ 8300000086 ਨੰਬਰ ਤੇ, ਜੇ ਸਟ੍ਰਿਪ ਤੇ ਨੰਬਰ ਵੀ ਦੇ ਰਹੇ।
86।
ਬੇਨਤੀ ਹੈਗੀ ਮੇਰੇ ਪਿਆਰ ਵਾਲਿਆਂ ਨੂੰ, ਵੀਡੀਓ ਦੇਖ ਰਹੇ ਹੋ, ਸਾਨੂੰ 24 ਤੋਂ 72 ਘੰਟੇ ਟਾਈਮ ਦਈਓ ਬਈ, ਆਪਣੇ ਸਾਨੂੰ ਕਹਿ ਦਿਓ। ਫਰਾਡ ਬਹੁਤ ਹੁੰਦਾ ਪਿਆ।
ਹੁੰਦਾ।
ਜਦ ਤੱਕ ਅਸੀਂ ਤੁਹਾਨੂੰ ਬੈਕ ਕਾਲ ਕਰੀਏ ਜਾਂ ਤੁਹਾਨੂੰ ਵੀਡੀਓ ਕਾਲ ਕਰਕੇ ਤੁਸੀਂ ਸਮਾਨ ਨਾ ਦੇਖ ਲਓ, ਤਦ ਤੱਕ ਪੈਸਾ ਨਾ ਪਵਾਈਓ।
ਹਾਂ।
ਬੇਨਤੀ ਹੈਗੀ, ਜੇ ਤੁਸੀਂ ਲੁਧਿਆਣੇ ਆ ਸਕਦੇ ਹੋ, ਮੇਰੇ ਸ਼ਹਿਰ ਸਵਾਗਤ ਹੈ ਤੁਹਾਨੂੰ। ਮਾਡਲ ਟਾਊਨ ਦੇ ਵਿੱਚ ਅਸੀਂ ਮਿਲਾਂਗੇ। ਤੇ ਤੁਹਾਨੂੰ ਲੱਗਦਾ ਘਰ ਬੈਠ ਕੇ ਸ਼ਾਪਿੰਗ ਕਰਨੀ ਹੈ, ਸਾਨੂੰ ਮਿਸ ਕਾਲ ਦੇ ਕੇ ਛੱਡ ਦਿਓ। ਅਸੀਂ ਆਰਾਮ ਨਾਲ ਟਾਈਮ ਕੱਢ ਕੇ ਤੁਹਾਨੂੰ ਬੈਕ ਕਾਲ ਦੇ ਕੇ ਤੁਹਾਨੂੰ ਰੇਟ ਦੱਸ ਕੇ ਪ੍ਰੋਪਰ ਸਿੰਗਲ ਸਿੰਗਲ ਵੀਡੀਓ ਦਾ ਔਰ ਵੀਡੀਓ ਕਾਲ ਕਰਕੇ ਸਮਾਨ ਲਾਵਾਂਗੇ।
ਤਸੱਲੀ ਦੇ ਨਾਲ, ਹਾਂ ਹਾਂ,
Because ਇਸ ਟਾਈਮ 35 40 ਬੰਦਾ ਜਿਹੜਾ ਕੰਮ ਕਰ ਰਿਹਾ, ਇਸੇ ਕੰਮ 'ਚ ਲੱਗੇ ਹੋਏ ਆ, ਤੁਹਾਡੀ ਸੇਵਾ ਦੇ ਵਿੱਚ ਹੈਗੇ ਆ, ਤਾਂ ਕਿ ਵੱਧ ਤੋਂ ਵੱਧ ਤੁਸੀਂ ਪਿਆਰ ਦਿਓ, ਘਰੇ ਬੈਠੇ ਖਿਡੌਣੇ ਮੰਗਾ ਲਓ ਸਭ।
ਬਿਲਕੁਲ ਤਸੱਲੀ ਦੇ ਨਾਲ। ਹਾਂ, ਜਿਵੇਂ ਬਾਈ ਨੇ ਦੱਸਿਆ ਨਾ, ਫਰਾਡ ਬਹੁਤ ਹੋ ਰਿਹਾ, ਤਸੱਲੀ ਦੇ ਨਾਲ ਵੀਡੀਓ ਕਾਲ ਕਰਕੇ ਦੇਖ ਕੇ ਫੋਟੋਆਂ।
ਅਗਲਾ ਹੁਣ ਛੋਟਾ ਜਿਹਾ ਕੁਐਸਚਨ ਹੈ, ਮੈਂ ਦੋ ਦੇ ਰੇਟ ਦੇ ਦਿੱਤੇ ਨੇ ਤੇ ਸਭ ਤੋਂ ਵਧੀਆ ਤੀਜਾ ਕੁਐਸਚਨ ਆ ਗਿਆ। ਇਸ ਨੂੰ ਅਸੀਂ ਪੰਜਾਬੀ ਚ ਨਾ ਸਨੂਪੀ ਕਹਿੰਦੇ ਆ ਇੰਗਲਿਸ਼ ਚ, ਤੇ ਪੰਜਾਬੀ ਕਹਿ ਲਓ ਘਰ ਦਾ ਡੌਗੀ ਕਹਿ ਲਓ।
ਅੱਛਾ,
ਹੁਣ ਮੈਂ ਤੁਹਾਨੂੰ ਇਹਦਾ ਕਲਾਇੰਟਸ ਸਾਰੇ ਦਾ ਕਰੈਕਟਰ ਦੇਖਦੇ ਜਾਈਓ, ਇਸ ਕਰੈਕਟਰਾਂ ਦੇ ਨਾਮ ਕੀ ਹੈ?
ਡੌਗੀ। ਕੀ ਨਾਮ ਹੈ ਜੀ?
ਜਿੰਨੇ ਆਨਸਰ ਸਹੀ ਦੇ ਦਿੱਤਾ, ਉਹਨੂੰ ਇੱਕ ਡੌਗੀ ਫ੍ਰੀ ਮਿਲ ਜਾਣਾ ਜੇ।
ਅੱਛਾ, ਇਹ ਫਰੀ ਦੇ ਦੇਣਾ,
ਭਾਜੀ, ਪਹਿਲੇ ਆਨਸਰ ਦੇਣਾ ਪਏਗਾ ਵੀ ਐਕਚੁਅਲ ਇਹਨਾਂ ਦੇ ਕਰੈਕਟਰ ਦਾ ਨਾਮ ਕੀ ਹੈਗੇ ਨੇ। ਸੌਖਾ ਹੀ ਕੁਐਸਚਨ ਹੈ, ਆਨਸਰ ਵੀ ਸੌਖਾ ਹੀ ਹੈਗਾ। ਜੇ ਤੁਹਾਨੂੰ ਆਨਸਰ ਦੇਣਾ ਪਏਗਾ, ਜਿਹੜਾ ਬੰਦਾ ਆਨਸਰ ਦਿੰਦਾ ਉਹਨੂੰ ਕੁਛ ਨਾ ਕੁਛ ਮੈਂ ਗਿਫਟ ਦੇ ਰਿਹਾ, ਤਾਂ ਕਿ ਵੀਡੀਓ ਨੂੰ ਜਿਹੜਾ ਦੱਬ ਕੇ ਸ਼ੇਅਰ ਕਰਦਾ ਹੈ, ਮੈਕਸਿਮਮ ਕਮੈਂਟ ਪਾਉਂਦਾ ਹੈ ਵੀ ਮੈਂ ਪਿੰਡ ਦਾ ਬੋਲਦਾ, ਮੇਰੇ ਬੱਚੇ ਦਾ ਜਵਾਕ ਦਾ ਨਾਮ ਇਹ ਹੈਗਾ ਤੇ ਮੈਨੂੰ ਲੱਗਦਾ ਹੈ ਉਸ ਤੱਕ ਮੈਂ ਪਹੁੰਚਣਾ ਚਾਹੁੰਦਾ ਹੈਗਾ।
ਸ਼ੇਅਰ ਕਰ ਦਿਓ। ਹਾਂ।
ਕਿ ਮੈਕਸਿਮਮ ਲੋਕੀ ਕਹਿੰਦੇ ਯਾਰ ਕਮੈਂਟ ਪੜ੍ਹਦੇ ਨਹੀਂ ਹੋ। ਬਾਈ ਨੇ ਜਿੱਦਾਂ ਹੀ ਵੀਡੀਓ ਸ਼ੂਟ ਮਾਰਨੀ ਹੈ, ਅਸੀਂ ਨਾਲ ਨਾਲ ਕਮੈਂਟ ਦਾ ਰਿਪਲਾਈ ਕਰਨਾ ਸ਼ੁਰੂ ਕਰ ਦੇਣਾ ਹੈ ਤੇ ਤੁਹਾਡਾ ਫਾਇਦਾ ਕਰਾਵਾਂਗੇ। ਫਿਰ ਬੇਨਤੀ ਕਰ ਰਿਹਾ, ਨੰਬਰ ਜਿਹੜਾ ਦਿੱਤਾ ਗਿਆ ਉੱਥੇ ਹੀ ਕਾਲ ਕਰਿਓ, ਫਰਾਡ ਤੋਂ ਜ਼ਰੂਰ ਬਚਿਓ ਤੇ ਫਾਇਦਾ ਤੁਹਾਡਾ ਜ਼ਰੂਰ ਕਰਾਵਾਂਗੇ। ਬੱਚੇ ਨਿਊ ਬੋਰਨ ਬੱਚਿਆਂ ਦਾ ਰਹਿ ਗਿਆ ਹੈ, ਉਹਦੇ ਲਈ ਸਾਡੇ ਕੋਲ ਬਹੁਤ ਪਿਆਰੇ ਬੱਚਿਆਂ ਦੇ ਟੱਪ। ਤੇ ਗੱਲ ਕਰੀਏ ਬਾਥਰ ਟੱਪ ਆ ਗਏ, ਬੱਚਿਆਂ ਦਾ ਕੈਰੀਅਰ ਆ ਗਿਆ। ਮੋਸਟਲੀ ਜੋ ਬੱਚਿਆਂ ਨੂੰ ਬਾਈਕਾਂ ਕਾਰਾਂ ਤੋਂ ਇਲਾਵਾ ਘਰ ਵਾਸਤੇ ਸਮਾਨ ਚਾਹੀਦਾ ਹੈ, ਇੱਕ ਪ੍ਰੋਫੈਸ਼ਨਲ ਚੀਜ਼ ਤੁਹਾਨੂੰ ਦਿਖਾਉਣਾ ਚਾਹੂੰਗਾ। ਨਿਊ ਬੋਰਨ ਬੱਚਿਆਂ ਨੂੰ ਦੇਣ ਲਈ ਸਭ ਤੋਂ ਸੋਹਣਾ ਬੱਚਿਆਂ ਦਾ ਆਰਟੀਕਲ ਆ ਚੁੱਕਾ। ਰੈਟਲ ਸੈੱਟ ਵੀ ਆ ਗਿਆ ਨਾਲ, ਨੀਚੇ ਆ ਗਿਆ ਪਿਆਨੋ ਤੇ ਪ੍ਰਾਈਸ ਇਸ ਦਾ 1050 ਰੁਪਏ ਹੈ। ਤੇ ਮੈਂ ਫਿਰ ਦੱਸਦਾ, 1100 ਰੁਪਏ ਵੀ ਨਹੀਂ ਤੁਹਾਡੇ ਤੋਂ ਲੈਣਾ। ਬਾਰਕੋਡ ਨਾਲ ਲੱਗਾ ਹੋਇਆ ਹੈ, ਗਿਫਟ ਵੀ ਨਾਲ ਪੱਕਾ ਹੈਗਾ ਜੇ। ਤੁਹਾਨੂੰ ਐਸੀ ਅਲੱਗ ਚੀਜ਼ਾਂ ਤਾਂ ਦਿਖਾ ਰਿਹਾ ਤਾਂ ਕਿ ਜਦੋਂ ਮਾਰਕੀਟ ਜਾਓ, ਉਹ ਤੁਸੀਂ ਤਾਂ ਮੈਨੂੰ ਪਤਾ ਵੈਸੇ ਹੀ ਕਰਾ ਲੈਣਾ।
ਪੈਕ ਕਰਕੇ ਦੇਵੋਗੇ? ਗਿਫਟ ਪੈਕ ਕਰਕੇ ਦੇਵੋਗੇ?
ਤੇ ਨੰਬਰ
ਬਾਈ ਜੀ, ਤੁਹਾਡੀ ਰਿਸ਼ਤੇਦਾਰੀ ਦੇ ਵਿੱਚ ਤੁਹਾਡੇ ਪਿਆਰੇ ਸੱਜਣ ਮਿੱਤਰ ਕੋਲੇ, ਕਿਸੇ ਭੈਣ ਭਰਾ ਕੋਲੇ ਬੱਚਾ ਹੋਇਆ ਤਾਂ ਤੁਸੀਂ ਇਦਾਂ ਦੇ ਗਿਫਟ ਲਿਜਾ ਕੇ ਦਿਓ, ਅਗਲਾ ਖੁਸ਼ ਹੋ ਜੇ।
ਬਿਲਕੁਲ,
1100 ਰੁਪਏ ਦੀ ਗੱਲ ਕੁਛ ਨਹੀਂ ਤੇ ਬੱਲੇ ਬੱਲੇ ਹੋ ਜੇ।
ਬੱਚਾ 2 ਸਾਲ 4 ਸਾਲ ਦਾ ਹੈਗਾ ਤੇ ਮੈਂ ਰਿਕਮੈਂਡ ਕਰਾਂਗਾ, ਬਹੁਤ ਪਿਆਰਾ ਬੱਚਿਆਂ ਦਾ, ਲੜਕੀਆਂ ਦਾ ਐਕਟਿਵਾ ਸਕੂਟਰ ਆ ਚੁੱਕਾ ਹੈ। ਬਟ ਕੁਐਸਚਨ ਫਿਰ ਹੈਗਾ ਤੁਹਾਡੇ ਲਈ, ਇਸ ਐਕਟਿਵਾ ਦੇ ਡਿਜ਼ਾਈਨ ਨੂੰ ਕਹਿੰਦੇ ਕੀ ਨੇ? ਧਿਆਨ ਨਾਲ ਦੀ ਫੋਟੋ ਖਿੱਚ ਲਿਓ, ਸਕਰੀਨ ਲੈ ਲਿਓ, ਕਿਉਂਕਿ ਇਹ ਤੁਹਾਨੂੰ ਬਾਈਕ ਬਾਰ-ਬਾਰ ਨਹੀਂ ਮਿਲਣੇ, ਜਿਸ ਦੀ ਕੀਮਤ 3200 ਹੈ। ਮੈਂ ਫਿਰ ਦੱਸ ਦਿੰਦਾ, ਜਿਵੇਂ 3200 ਦੱਸਿਆ, ਤੁਸੀਂ ਕਮੈਂਟ ਬਾਕਸ 'ਚ ਵੀ 3200 ਲਿਖ ਕੇ @Gurtoy ਕਰ ਦੇਣਾ। ਫੇਸਬੁੱਕ ਤੇ ਇੰਸਟਾਗ੍ਰਾਮ ਤੇ Gurtoys ਪੇਜ ਹੈ, 7 ਅਕਸ਼ਰਾਂ ਵਾਲਾ, GURTOYS। ਉਹਨਾਂ ਨਾਲ ਟੈਗ ਵੀ ਕਰ ਦੇਣਾ ਹੈ, ਪ੍ਰਾਈਸ ਵੀ ਲਿਖ ਦੇਣਾ, ਨਾਲ ਨਾਲ ਕਮੈਂਟ ਦੇ ਆਨਸਰ ਵੀ ਦੇਣੇ ਸ਼ੁਰੂ ਕਰ ਦੇਣੇ ਹੈ।
Gurtoy.
ਜਿੰਦੇ ਮੈਕਸਿਮਮ ਕਮੈਂਟ ਸਹੀ ਆਨਸਰ ਹੋਣਗੇ, ਪਹਿਲਾ ਗਿਫਟ ਤਾਂ ਮੈਂ ਬਾਈ ਕੀ ਕਰਨਾ ਬਾਈ।
ਉਹਨਾਂ ਨੂੰ ਗਿਫਟ। ਅੱਛਾ, ਉਹ ਜਿਹੜਾ ਪਹਿਲਾਂ ਦਿਖਾਇਆ।
ਇਹ ਵੀਡੀਓ ਮੈਂ ਬੇਨਤੀ ਕਰਨਾ ਚਾਹੁੰਦਾ ਛੇਤੀ ਪਾਣੀ ਹੈ ਤੇ ਚੱਲਿਆ ਮਹੀਨਾ ਮਈ ਦਾ, ਦਿਨ ਰਹਿ ਗਏ 10 ਤੋਂ 12, ਤੇ ਅਗਲੀ ਵੀਡੀਓ ਅਸੀਂ ਬਣਾਉਣਗੇ, ਵੱਡਾ ਕਨਸੈਪਟ ਲੈ ਕੇ ਆਵਾਂਗੇ।
ਹਾਂ ਹਾਂ
10-12 ਦਿਨ ਜਿਹੜਾ ਕੋਈ ਵਧੀਆ ਵੀਡੀਓ ਦੇਖਦਾ, ਕਮੈਂਟ ਕਰਦਾ, ਸੇਵ ਕਰਦਾ, ਲਿਆਂਦਾ ਬਾਈ ਇਹ ਵੀਡੀਓ ਦੇਖ, ਚੈੱਕ ਕਰ, ਤੇਰੀ ਇਹ ਵੀਡੀਓ, ਤੇ ਉਹਨੂੰ ਵੀ ਕਿਤੇ ਨਾ ਕਿਤੇ ਅਸੀਂ ਕੁਝ ਗਿਫਟ ਦੇਵਾਂਗੇ।
ਹੂੰ
ਤੇ ਸੱਤਵਾਂ ਸਾਡਾ ਕੁਐਸਚਨ ਹੈਗਾ ਜੇ ਤੁਸੀਂ ਅੱਗੇ ਦੇਖ ਰਹੇ ਹੋ ਮੇਰੇ ਸੋਹਣੇ ਸੋਹਣੇ ਕਾਕਿਆਂ ਲਈ, ਬੱਚਿਆਂ ਲਈ, ਕਹਿੰਦੇ ਬੱਚੇ ਪੜ੍ਹਨਾ ਚਾਹੁੰਦੇ ਨੇ।
ਹੂੰ
ਫਿਰ ਦੱਸ ਦਵਾਂ, ਜੇ ਬੱਚੇ ਪੜ੍ਹਨਾ ਚਾਹੁੰਦੇ ਨੇ, ਅਸੀਂ ਵੀ ਪੜ੍ਹਾਉਣਾ ਚਾਹੁੰਦੇ। ਬਾਈ ਇਹਨੂੰ ਚੱਕ ਕੇ ਦੇਖੋ ਕਿੰਨਾ ਵਧੀਆ ਚੀਜ਼ ਹੈ। ਇਹਦੇ ਬਹਿ ਜਾਓ, ਇਹ ਹੈਵੀ ਡਿਊਟੀ ਕੁਰਸੀ।
ਬਾਈ ਪੂਰੀ ਪੂਰੀ ਹੈਵੀ ਗੱਲਬਾਤ ਆ। ਬਹਿ ਜਾ ਮੈਂ।
ਹਾਂ, ਆਨਰੇਬਲ ਮੇਰੇ ਜਿੰਨੇ ਪੇਰੈਂਟਸ ਆ, ਮੈਂ ਬੇਨਤੀ ਕਰਨਾ ਚਾਹੁੰਦਾ, ਬੱਚੇ ਲੇਟ ਕੇ ਪੜ੍ਹਦੇ, ਅੱਖਾਂ ਖਰਾਬ ਹੋ ਜਾਂਦੀ ਹੈ, ਨਿਗਾਹ ਖਰਾਬ ਹੁੰਦੀ ਹੈ।
ਲਓ ਜੀ ਮਿੱਤਰੋ, ਓਕੇ ਦੀ ਰਿਪੋਰਟ ਆ ਕੰਮ।
ਸਾਡਾ ਮੋਟਿਵ ਹੈ ਬੱਚੇ ਨੂੰ ਤੁਸੀਂ ਪੜ੍ਹਾਉਣਾ ਚਾਹੁੰਦੇ ਹੋ ਤੇ ਕਿਉਂ ਨਾ ਅਸੀਂ ਘਰੇ ਛੋਟਾ ਜਿਹਾ ਇੱਕ ਸੋਹਣਾ ਜਿਹਾ ਡੈਸਕ ਲੈ ਕੇ ਜਾਈਏ, ਤਾਂ ਕਿ ਬੱਚਾ ਦੀ ਨਿਗਾਹ ਵੀ ਠੀਕ ਰਵੇ, ਬੱਚਾ ਪੜ੍ਹ ਕੇ ਵੱਡਾ ਅਫਸਰ ਵੀ ਬਣ ਜਾਵੇ।
ਅਫਸਰ ਬਣ ਜੇ।
ਤੇ ਮਾਨ ਬਠਿੰਡੇ ਵਾਲੇ ਮੈਂ ਦਿਲੋਂ ਮੈਸੇਜ ਦੇਣਾ ਚਾਹੁੰਦਾ ਸਾਰੇ ਪਰਿਵਾਰਾਂ ਨੂੰ ਵੀ ਬੱਚਿਆਂ ਦੇ ਖਿਡੌਣੇ ਹਰ ਕੋਈ ਕਹਿੰਦਾ ਸਾਡੇ ਘਰੇ ਹੈਗੇ ਨੇ, ਬਟ ਯੂਜ਼ ਕਿੱਦਾਂ ਕਰਨੇ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬਟ ਕੋਈ ਦੇਖਣ ਦਾ ਇੱਕ ਨਜ਼ਰੀਆ ਆਉਂਦਾ। ਮੈਂ ਤਾਂ ਕਿ ਬੱਚਿਆਂ ਨੂੰ ਵੀਡੀਓ ਦਿਖਾ ਦਿਓ ਮੇਰੀ, ਉਹ ਇੰਸਪਾਇਰ ਹੋਣਗੇ, ਕਹਿਣਗੇ ਯਾਰ ਸਾਡੇ ਘਰੇ ਡੈਸਕ ਜੇ ਨਹੀਂ ਵੀ ਹੈਗਾ ਤੇ ਲੈ ਕੇ ਕਿੱਥੋਂ ਆਉਣਾ? ਗੁਰੂ Toy ਤੋਂ। ਪਲੱਸ ਬੱਚੇ ਪੜ੍ਹਨਾ ਵੀ ਤੇ ਪੜ੍ਹਾਉਣਾ ਵੀ ਹੈ।
Gurtoy Ludhiana ਤੋਂ।
ਤੇ ਸਪੈਸ਼ਲ ਅਗਲਾ ਕੁਐਸਚਨ ਅੱਠਵਾਂ ਹੈਗਾ ਜੇ।
ਹਾਂ,
ਇਹ ਡੈਸਕ ਧਿਆਨ ਨਾਲ ਸਾਰੇ ਦਿਖਾ ਦਿਓ, ਨਾਮ ਔਰ ਡਿਜ਼ਾਈਨ ਦੇਖ ਲਓ ਤਸੱਲੀ ਨਾਲ ਭਾਈ, ਦਿਖਾ ਦਿਓ। ਆਪ ਪਿੱਛੇ ਹੋ ਜਾਓ ਹੁਣ, ਹੁਣ ਤੁਹਾਡੀ ਲੋੜ ਨਹੀਂ, ਤੁਹਾਡਾ ਵੀ ਪੇ ਫੜ ਲੈਣਾ ਆਪੇ।
ਆ ਦਿਖਾ ਦੇ।
ਆ ਬਾਈ ਨੂੰ ਬੋਲਣ ਨਹੀਂ ਦੇਣਾ ਮੈਂ। ਇਹ ਕੁਐਸਚਨ ਅਗਲਾ ਹੀ ਹੋਗਾ ਜੇ। ਇਹ ਮੈਂ ਤੁਹਾਨੂੰ ਸੌਖਾ ਦੱਸ ਦਿੰਦਾ, ਪੰਜਾਬੀ ਘੋੜਾ, ਇਹਨੂੰ ਕਹਿੰਦੇ ਯੂਨੀਕੌਰਨ।
ਹੂੰ
ਹੁਣ ਆਨਸਰ ਤੁਹਾਨੂੰ ਦੇਣਾ ਪੈਣਾ। ਜਿੰਨੇ ਤੁਸੀਂ ਹੁਣ ਤੱਕ ਵੀਡੀਓ 'ਚ ਕਰੈਕਟਰ ਦੇਖ ਲਏ ਨੇ, ਕਮੈਂਟ 'ਚ ਲਿਖਣਾ ਸ਼ੁਰੂ ਕਰ ਦਿਓ ਵੀ ਇਸ ਕਰੈਕਟਰ ਦਾ ਨਾਮ ਕੀ ਹੈ, ਇਸ ਦਾ ਨਾਮ ਕੀ ਹੈ।
ਆ ਹਾਂ
ਸਭ ਤੋਂ ਵੱਡੀ ਗੱਲ ਹੈ, ਸੌਖਾ ਕੁਐਸਚਨ ਹੈ ਸਪਾਈਡਰਮੈਨ। ਹੁਣ ਸਪਾਈਡਰਮੈਨ ਦੀ ਮੂਵੀਆਂ ਕਿੰਨੀਆਂ ਆਉਂਦੀਆਂ ਨੇ?
ਹੂੰ ਹੂੰ ਸਾਰੇ ਬੱਚੇ ਜਾਣਦੇ ਆ।
ਸਾਰੇ ਜਾਣਦੇ ਨੇ। ਤੇ ਤੁਹਾਡਾ ਜੇ ਕੁਐਸਚਨ ਪੁੱਛ ਲਈਏ, ਤੁਸੀਂ ਦੱਸ ਦੋਗੇ ਆਨਸਰ?
ਹੂੰ
ਇੱਕ ਅਖੀਰ ਤੇ ਬਾਈ ਤੋਂ ਵੀ ਕੁਐਸਚਨ ਪੁੱਛਣਾ, ਜੇ ਬਾਈ ਨੇ ਆਨਸਰ ਦੇ ਦਿੱਤਾ ਨਾ, ਬਾਈ ਨੂੰ ਗਿਫਟ ਦੇਣਾ। ਵੇ ਮੈਂ ਸੌਖਾ ਪੁੱਛਦਾ ਕੋਈ ਨਹੀਂ ਕਿਸੇ ਨੂੰ, ਇਹਨੇ ਕਹਿਣਾ ਮਾਮਾ ਮੈਨੂੰ ਲਪੇਟ ਲਿਆ ਅੱਜ।
ਹੂੰ
ਤੇ ਬੱਚਿਆਂ ਦੇ ਲਈ ਬਹੁਤ ਪਿਆਰਾ ਜਿਹਨੂੰ ਕਹਿੰਦੇ ਆ ਸਕੂਟਰ। ਇਹ ਐਸੀ ਚੀਜ਼ ਹੈ, ਲੋਕੀ ਕਹਿੰਦੇ ਆਮ ਸਕੂਟੀ ਸਾਡੇ ਘਰੇ ਹੁੰਦੀ ਹੈ। ਮੈਂ ਫਿਰ ਕਹਿੰਦਾ ਜੇ ਤੁਹਾਡੇ ਘਰੇ ਹੈਗੀ ਹੈ ਤੇ ਯੂਜ਼ ਕਰਨੀ ਸਿੱਖ ਲਓ, ਨਹੀਂ ਹੈਗੀ ਤੇ ਲੈ ਕੇ ਜਾਓ। ਇੱਕ ਲੱਤ ਜਦੋਂ ਬੱਚਾ ਭਜਾਉਂਦਾ ਹੈ, ਲੜਕਾ ਜਾਂ ਲੜਕੀ, ਗਰੰਟੀ ਕਰਨਾ ਲੱਤਾਂ ਦੀ ਤਾਕਤ ਵੱਧਦੀ ਹੈ। ਜੇ ਲੱਤਾਂ ਦੀ ਤਾਕਤ ਵਧਾਉਣੀ ਚਾਹੁੰਦੇ ਹੋ, ਇਸ ਸਕੂਟੀ ਦਾ ਇਸਤੇਮਾਲ ਜ਼ਰੂਰ ਕਰਿਓ।
ਹੂੰ
ਇਹਦੇ ਸਾਡੇ ਕੋਲ 7, 8, 10 ਡਿਜ਼ਾਈਨ ਹੈਗੇ, ਜਿਹਦੀ ਕੀਮਤ 1500, 1700, 2000 ਦੀ ਰੇਂਜ ਸਾਰੇ ਮਾਡਲ ਸਾਡੇ ਕੋਲ ਅਵੇਲੇਬਲ ਹੈਗੇ ਨੇ।
ਪੂਰੀ ਜ਼ਬਰਦਸਤ ਕੁਆਲਿਟੀ ਆ।
ਵੀ ਬੱਚਿਆਂ ਦੇ ਸ਼ੌਂਕ ਪੈਦਾ ਕਰਨਾ ਨਾ, ਮੈਂ ਬੇਨਤੀ ਕਰਨਾ ਬਾਈ ਦਾ ਜਿਹੜਾ ਪੇਜ ਫੋਲੋ ਕਰਦੇ ਨੇ, ਜਿੰਨੇ ਮੇਰੇ ਪਰਿਵਾਰ ਦੇ ਸੱਥ ਦੇ ਬੰਦੇ ਦੇਖਦੇ ਪਏ ਨੇ, ਸਾਰੇ ਝੁੰਡ ਬਣਾ ਕੇ ਇਕੱਠੇ ਬਹਿ ਜਾਈਓ। ਉਹ ਵੀਡੀਓ ਪੂਰੀ ਚੱਜ ਨਾਲ ਦੇਖ ਕੇ ਜ਼ਰੂਰ ਕਮੈਂਟ ਆਨਸਰ ਕਰਿਆ ਕਰੋ, ਸਾਨੂੰ ਵੀ ਹੌਸਲਾ ਅਫਜ਼ਾਈ ਕਰੋ। ਅਸੀਂ ਜੇ ਬੋਲ ਰਹੇ ਸੀ ਤੁਹਾਡੇ ਪਿੱਛੇ ਬੋਲ ਰਹੇ ਹਾਂ, ਤਾਂ ਕਿ ਬੱਚਿਆਂ ਦੇ ਘਰੇ ਪਏ ਖਿਡੌਣੇ ਤੁਹਾਡੇ ਕੰਮ ਆ ਸਕਣ।
ਸਹੀ ਹੈ।
ਜੇ ਨਹੀਂ ਹੈਗੇ ਤਾਂ ਦੋ ਚਾਰ ਟਾਈਮ ਕੱਢ ਕੇ ਬੱਚਿਆਂ ਲਈ, ਸ਼ਨੀਵਾਰ ਛੁੱਟੀ ਹੁੰਦੀ ਹੈ, ਐਤਵਾਰ ਛੁੱਟੀ ਹੁੰਦੀ, ਸਾਡੇ ਕੋਲ ਆ ਜਾਓ। ਬਾਈ ਆਇਆ ਸਪੈਸ਼ਲ ਸਾਡੇ ਹੈ ਨਾ ਮਿਲਣ ਸਾਨੂੰ।
ਉਹ
ਬੇਨਤੀ ਹੈ ਮੇਰੇ ਪਿਆਰ ਵਾਸਤੇ, ਜਿਹੜੇ ਪੰਜਾਬੀ ਭਰਾ ਨੇ, ਚਾਹੇ ਪੰਜਾਬ ਨੇ, ਖਾਸ ਹਰਿਆਣੇ ਦੇ ਨੇ, ਚਾਹੇ ਹਿਮਾਚਲ ਦੇ ਜਾਂ ਜੰਮੂ ਸ਼੍ਰੀਨਗਰ ਦੇ, ਮੈਂ ਕਾਫੀ ਇੱਕ ਵੀਡੀਓ 'ਚ ਨਾ ਲਾਸਟ ਵਾਇਰਲ ਕੀਤੀ ਸੀ ਗੱਲ।
ਹੂੰ ਹੂੰ
ਅਗਰ ਕੋਈ ਵਾਕਿਆ ਤੁਸੀਂ ਆਪਣੇ ਭਰਾ, ਕਿਸਾਨ ਭਰਾ ਮੇਰੇ ਕੋਈ ਦੇਖਦੇ ਪਏ ਹੋ, ਅਸੀਂ ਸਭ ਤੋਂ ਵੀਡੀਓ ਦਿਖਾਉਣਾ ਚਾਹੁੰਦੇ ਹਾਂ।
ਹੂੰ
ਕਸਟਮਰ ਕਹਿੰਦਾ ਗੱਡੀਆਂ ਛੋਟੀਆਂ ਦਿਖਦੀਆਂ ਨੇ, ਪ੍ਰਾਈਸ ਜ਼ਿਆਦਾ ਲੱਗ ਰਹੇ ਨੇ।
ਹੂੰ
ਬੇਨਤੀ, ਹੱਥ ਲਾ ਕੇ ਦੇਖ ਲਿਓ ਆ ਕੇ ਜੇ ਤੁਹਾਡਾ ਮਨ ਹੈਗਾ ਤੇ।
ਹੂੰ ਹੂੰ
ਹੁਣ ਫਾਇਦਾ ਗੱਡੀਆਂ ਦਿਖਾਉਣ ਤੋਂ ਪਹਿਲਾਂ ਕਰਨਾ ਚਾਹੁੰਦਾ ਬਾਈ ਹੋਣਾ ਦਾ, ਜਿਹੜੇ ਆਏ ਨੇ, ਕਹਿੰਦੇ ਨਾ ਇਹ ਰੰਗ ਨਾ ਖਾਸ ਮਿਲਟਰੀ ਵਾਲਿਆਂ ਲਈ ਹੀ ਬਣਿਆ।
ਹੂੰ ਫੌਜੀ ਰੰਗੀ ਕੀ ਕਾਰ ਜਿਹਨੂੰ ਕਹਿੰਦੇ ਆ।
ਤੇ ਜਿੰਨੇ ਆਨਰੇਬਲ, ਜਿੰਨੇ ਪੋਸਟ ਵਾਲੇ ਬੰਦੇ ਬੈਠੇ ਨੇ, ਸਿਰਫ ਵੀਡੀਓ ਦੇਖ ਕੇ ਜਿਹੜੇ ਬਾਈ ਦੀ ਆਂਦਾ, ਪਹਿਲੇ ਤਿੰਨ ਬੰਦਿਆਂ ਨੂੰ, ਮੀਨਸ ਜਿਹੜੇ ਅੱਛੇ ਪੋਸਟ ਦੇ ਉੱਤੇ ਨਹੀਂ ਹੈਗੇ, ਜਿਨ੍ਹਾਂ ਨੂੰ ਐਕਚੁਅਲ ਲੋੜ ਹੈਗੀ ਹੈ, ਦਸਵਾਂ ਤੋਂ ਜਿਹਨੂੰ ਆਪਾਂ ਗੱਲ ਕਰੀਏ, 8400 ਇਸ ਬ੍ਰਾਂਡ ਰੂਬੀਕੌਨ ਦੀ ਕੀਮਤ ਹੈ, ਜਿਹਦੇ ਬੱਚਾ ਚਾਹੇ 1 ਵਜੇ 2 ਵਜੇ ਸ਼ੌਕਰ ਹੈ।
ਹੂੰ ਹੂੰ
ਦੇਖਦੇ ਵੀ ਪਿੱਛੇ ਇਹ ਸਟੀਲ ਦੀ ਬਾਡੀ ਲੱਗੀ ਹੋਈ ਹੈ।
ਹਾਂ, ਸ਼ੌਕਰ ਹੈ, ਸ਼ੌਕਰ ਹੈ। ਹਾਂ।
ਬੇਨਤੀ ਇਹ ਹੈਗੀ ਹੈ, ਅਗਰ ਤੁਸੀਂ ਆਪਣਾ ਆਧਾਰ ਕਾਰਡ ਦਿਖਾਉਂਦੇ ਹੋ, ਆਪਣਾ ਫੌਜੀ ਦਾ ਕਾਰਡ ਦਿਖਾਉਂਦੇ ਹੋ, ਮੇਰੀ ਭੈਣਾਂ ਚਾਹੇ ਮਲੇਰਕੋਟਲੇ ਜਾਂ ਬਠਿੰਡੇ, ਕਿਤੋਂ ਵੀ, ਇਹ ਪੂਰੇ ਪੰਜਾਬ, ਪੂਰੇ ਦੇਸ਼ ਦੀ ਤੁਸੀਂ ਸੇਵਾ ਕਰਦੇ ਹੋ, ਜਿਵੇਂ ਮੇਰੇ ਕਿਸਾਨ ਭਰਾ ਸੇਵਾ ਕਰਦੇ ਨੇ, ਬਹੁਤ ਮਿਹਨਤ ਕਰਦੇ ਨੇ।
ਹੂੰ ਹੂੰ
ਅਗਰ ਤੁਹਾਨੂੰ ਵਾਕਈ ਲੋੜਵੰਦ ਹੈਗੇ ਹੋ, ਅਗਰ ਵਾਕਈ ਲੋੜਵੰਦ ਹੈਗੇ ਹੋ, ਫਿਰ ਸਮਝ ਲਿਓ ਮੈਂ ਜੋ ਕਹਿ ਰਿਹਾ, ਉਹਨਾਂ ਚੋਂ ਕਿਸੇ ਇੱਕ ਪਰਿਵਾਰ, ਦੋ ਪਰਿਵਾਰ, ਤਿੰਨ ਪਰਿਵਾਰ ਆ ਚੁੱਕੇ।
ਹੂੰ ਹੂੰ
ਮੈਂ 7 ਤੋਂ 8 ਗੱਡੀਆਂ ਉਹਨਾਂ ਨੂੰ ਦੇ ਚੁੱਕਾ, ਜਿਸ ਦੀ ਕੀਮਤ ਅੱਜ ਦੀ 8400 ਲਈ ਹੈ, ਸਿਰਫ ਉਹਨਾਂ ਲਈ, ਪਰਿਵਾਰਾਂ ਲਈ, ਸਿਰਫ ਆਰਮੀ ਵਾਲਿਆਂ ਲਈ, ਮਤਲਬ ਜਿਹੜੇ ਹਾਇਰ ਪੋਸਟ ਉਹਨਾਂ ਲਈ ਨਹੀਂ, ਕਿਉਂਕਿ ਉਹਨਾਂ ਲਈ ਤਾਂ 25,000 ਦੀ ਗੱਡੀ ਵੀ ਲਾ ਦਾਂਗੇ, ਉਹ ਵੀ ਉਹਨਾਂ ਲਈ ਘੱਟ ਹੈਗੀ ਹੈ।
ਆਰਮੀ ਵਾਲਿਆਂ ਵਾਸਤੇ। ਹੂੰ
ਜਿਹੜੇ ਆਰਮੀ ਲਈ ਮੇਰੇ ਭਾਈ ਨੇ, ਜਿਹੜੇ ਕਾਂਸਟੇਬਲ ਕੋਈ ਰੂਪ ਚ ਆਉਂਦੇ ਨੇ, ਕੋਈ ਸੇਵਾ ਦੇ ਰੂਪ ਚ ਬੈਠੇ ਨੇ, ਬਹੁਤ ਦੂਰ ਬੈਠੇ ਨੇ, ਮੇਰੀ ਭੈਣਾਂ ਉਹਨਾਂ ਦੀ ਵਾਈਫ ਘਰੇ ਬੈਠੀਆਂ ਨੇ, ਬੱਚਾ 2 ਸਾਲ 4 ਸਾਲ ਦਾ ਅਗਰ ਹੈਗਾ, ਉਹਨਾਂ ਦੇ ਪਰਿਵਾਰਾਂ ਲਈ ਸਿਰਫ ਮਈ ਦੇ ਮਹੀਨੇ ਦੇ ਵਿੱਚ ਤੁਸੀਂ ਆਧਾਰ ਕਾਰਡ ਡਾਕੂਮੈਂਟ ਨਾਲ ਲਿਆਉਂਦੇ ਹੋ, ਬਈ ਸਾਡੇ ਅਸੀਂ ਨਿਮਾਣੇ ਜਿਹੇ ਬੰਦੇ ਆ, ਸਾਡੇ ਔਕਾਤ ਜਿਹਨੂੰ ਕਹਿੰਦੇ ਆ, ਪੰਜਾਬੀ ਲੋਕੀ ਵਿਤਕਰਾ ਕਰਦੇ ਨਾ ਵੀ ਤੂੰ ਲੈ ਨਹੀਂ ਸਕਦਾ, ਮੈਂ ਉਹਨਾਂ ਨਾਲ ਖੜਾ ਗਾ।
ਹੂੰ ਹੂੰ ਹੂੰ
ਉਹਨਾਂ ਨੂੰ ਇਹ ਗੱਡੀ ਸਿਰਫ ਤੇ ਸਿਰਫ ਦੇਣੀ 4000 ਦੇ ਵਿੱਚ। ਹੁਣ ਦੱਸੋ, ਅੱਧ ਮੁੱਲ।
ਅੱਧ ਮੁੱਲ।
ਇਹ ਗੱਡੀ ਵੀ ਇਹੀ ਦੇਣੀ ਹੈ।
ਹੂੰ
ਬਾਅਦ ਚੋਂ ਕਈ ਕਸਟਮਰ ਆ ਕੇ ਕਹਿੰਦੇ, ਭਾਈ ਇਹ ਟਰੈਕਟਰ ਅਸੀਂ 8000 ਦੇਖਿਆ ਸੀ, ਸਾਨੂੰ ਇਹਦਾ 3000 ਲਗਾ ਦੇ, ਹੁਣ ਟਰੈਕਟਰ ਲੈ ਕੇ ਚੱਲੇ ਆ। ਲਾਸਟ ਮਿੰਟ ਡਿਮਾਂਡ ਮੇਰੇ ਭਰਾ ਕਿਸਾਨ ਵੀਰ ਦੀ ਵੀ ਆਈ ਸੀਗੀ, ਕਹਿੰਦਾ ਤੂੰ ਕਿਸਾਨਾਂ ਲਈ ਕੁਝ ਨਹੀਂ ਰੱਖਿਆ।
ਹੂੰ ਹੂੰ ਹੂੰ
ਹੁਣ ਮੈਂ ਸੋਚ ਰਿਹਾ ਕਿਸਾਨ ਭਰਾ ਵੀ ਮੇਰੇ ਜਿੰਦਾਬਾਦ ਹੈਗੇ ਨੇ, ਜਿੰਦਾਬਾਦ ਰਹਿਣਗੇ, ਉਹਨਾਂ ਲਈ ਕੁਛ ਹੈ। ਪ੍ਰੈਜ਼ੈਂਟ ਜਿਹੜਾ ਮਈ ਦਾ ਮਹੀਨਾ ਚੱਲ ਰਿਹਾ ਹੈ, ਜੇ ਕੋਈ ਬਾਈ ਮੇਰੀ ਵੀਡੀਓ ਦੇਖਦਾ ਪਿਆ, ਉਹਨਾਂ ਨੂੰ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਟੈਗ ਕਰਵਾ ਦਿਓ। ਅਗਰ ਵਾਕਈ ਉਹਨਾਂ 'ਚ ਕੋਈ ਲੋੜਵੰਦ ਬੰਦਾ ਹੈਗਾ ਵੀ ਕਹਿੰਦਾ ਯਾਰ ਬਈ ਸਾਡੀ ਇੱਕ ਸਾਨੂੰ ਲੱਗਦਾ ਅਸੀਂ ਵੱਡੀ ਕੋਠੀਆਂ ਜਾਂਦੇ ਆ, ਸਾਡਾ ਬੱਚਾ ਗੱਡੀ 'ਚ ਨਹੀਂ ਚਲਾ ਸਕਦਾ, ਮੈਂ ਤੁਹਾਨੂੰ ਗੱਡੀ ਦੇਵਾਂਗਾ।
ਹੂੰ ਹੂੰ
Toy ਗੱਡੀ ਸਾਡੇ ਕੋਲ ਰੂਬੀਕੌਨ ਕੰਪਨੀ ਦੀ ਅਵੇਲੇਬਲ ਹੈ, ਜਿਹੜੀ 8000 ਕੀਮਤ 400 ਰੁਪਏ ਦੀ ਹੈਗੀ ਹੈ, ਤੁਹਾਨੂੰ ਸਿਰਫ 4000 'ਚ ਦੇ ਦੇਣੀ ਹੈ।
ਹੂੰ 4000।
ਹੁਣ ਇਹ ਸੁਨੇਹਾ ਤੁਸੀਂ ਆਪਣੇ ਤਰੀਕੇ ਨਾਲ ਵੀ ਸਮਝਾ ਦਿਓ, ਇੱਕ ਵਾਰੀ ਪਤਾ ਲੱਗ ਜਾਵੇ ਲੋਕਾਂ ਨੂੰ ਵੀ ਕਹਿਣਾ ਕੀ ਚਾਹੁੰਦਾ ਮੈਂ।
ਬਿਲਕੁਲ। ਇਹ ਕਹਿਣਾ ਚਾਹੁੰਦੇ ਆ ਵੀ ਜੇ ਕੋਈ ਆਰਮੀ ਦੇ ਵਿੱਚ ਲੋੜਵੰਦ ਹੈ, ਮੰਨ ਲਓ ਆਪ ਫੌਜੀ ਵੀਰ ਦੂਰ ਡਿਊਟੀ ਕਰ ਰਿਹਾ ਲੇਹ ਲਦਾਖ ਤੇ ਉਹਦੀ ਭੈਣ ਸਾਡੀ ਇੱਥੇ ਆ ਗਈ ਹਨਾ, ਕਿਤੇ ਬੈਠੀ ਕੁਆਟਰਾਂ ਦੇ ਵਿੱਚ, ਬੱਚਾ ਨਿੱਕਾ ਗਾ, ਉਹਨਾਂ ਵਾਸਤੇ ਤੁਸੀਂ ਇੱਕ ਆਪਦਾ ਕਾਰਡ ਲੈ ਕੇ ਆਓ ਆਰਮੀ ਵਾਲਾ, ਅੱਧ ਮੁੱਲ ਦੇ ਵਿੱਚ 85 8400 ਵਾਲੀ ਜੀਪ ਤੁਹਾਨੂੰ 4000 ਦੇ ਵਿੱਚ ਦਿੱਤੀ ਜਾਊ।
ਗਰੰਟੀ 'ਚ ਦੇ ਦਾਂਗੇ।
ਠੀਕ ਹੈ।
ਸਾਨੂੰ ਬਹੁਤ ਖੁਸ਼ੀ ਹੈਗੀ ਹੈ ਵੀ ਅਸੀਂ ਵੀ ਸੇਵਾ ਦੇ ਰੂਪ ਦੇ ਵਿੱਚ ਕਿਸੇ ਨਾ ਕਿਤੇ ਕਿਸੇ ਨੂੰ ਆਪਣਾ, ਹਾਂ ਵੀ ਸਾਡਾ ਵੀ ਨਾਲ ਖੜੇ ਆ, ਸਾਨੂੰ ਬਹੁਤ ਖੁਸ਼ੀ ਹੈ।
ਹੂੰ ਹੂੰ ਜਿਹੜੇ ਦੇਸ਼ ਦੀ ਸੇਵਾ ਕਰਦੇ ਆ, ਆਪਾਂ ਵੀ ਉਹਨਾਂ ਦੇ, ਹਾਂ, ਉਹਨਾਂ ਦੇ ਬੱਚਿਆਂ ਦੀਆਂ ਖੁਸ਼ੀਆਂ 'ਚ ਸ਼ਾਮਲ ਹੋਈਏ।
ਹੁਣ ਲੈ ਕੇ ਆਏ ਆ ਇੰਡੀਆ ਦੀ ਪਹਿਲੀ ਗੱਡੀ, ਇੰਡੀਆ ਦੀ ਤਾਂ ਕਹਿ ਰਹੇ ਆ, ਤੁਸੀਂ ਨਾ ਸਾਰਾ ਸਟੋਰ ਘੁੰਮ ਲਿਓ, ਹਰ ਕੋਈ ਕਹਿੰਦਾ ਗੱਡੀ ਹੈਗੀ ਜੀ, 2 ਸੀਟਰ ਗੱਡੀ ਹੈਗੀ ਜੀ।
ਹੂੰ
2 ਸੀਟਰ ਦੀ ਐਕਚੁਅਲ ਨਿਸ਼ਾਨੀ ਹੁੰਦੀ ਕੀ ਹੈ? ਥੋੜਾ ਨਿਗਾਹ ਮਾਰ ਲਿਓ। ਮੈਂ ਬਾਈ ਨੂੰ ਮੈਂ ਕਹਿਣਾ ਚਾਹੁੰਦਾ, ਧਿਆਨ ਨਾਲ ਦੇਖੋਗੇ, ਗੱਡੀ ਜਿਹੜਾ ਬੱਚਾ ਬਹੂਗਾ ਨਾ, ਹੈਂਡਲ ਇਸ ਤਰਫ ਹੈ ਜਿਹੜਾ ਪਕੜਦਾ ਹੈ, ਉਹ ਜਿਹੜਾ ਚਲਾਉਣ ਵਾਲਾ ਸਟੀਅਰਿੰਗ ਵੀਲ ਇਸ ਤਰਫ ਹੈ। ਮੀਨਸ ਅਗਰ ਬੱਚਾ ਪ੍ਰੋਪਰ ਇੱਕ ਇੱਧਰ ਬਹੂਗਾ, ਇੱਕ ਬੱਚਾ ਇੱਧਰ ਬਹੂਗਾ।
ਇੱਧਰ ਦੋਨਾਂ ਦੇ ਬੈਲਟ ਲੱਗੂ।
ਹਾਂ, ਇਹਨੂੰ ਐਕਚੁਅਲ ਕਹਿੰਦੇ ਆ 2 ਸੀਟਰ ਗੱਡੀ। ਇਹਨੂੰ ਕਹਿੰਦੇ ਜੀਪ ਮਾਡਲ ਕੰਪਨੀ ਦਾ। ਅਗਰ ਤੁਹਾਡਾ ਬਜਟ 15,000 ਤੋਂ ਉੱਪਰ ਹੈਗਾ ਹੈ, ਕੋਈ 20,000, ਕੋਈ 25,000, ਕੋਈ 30,000 ਦੇ ਮਾਡਲ ਦੀ ਗੱਲ ਨਹੀਂ ਹੈ, ਤੇ ਤੁਹਾਨੂੰ ਇਸ ਰੇਟ ਦੇ ਵਿੱਚ ਅਸੀਂ ਵਧੀਆ ਡੀਲਕਸ ਗੱਡੀ ਪ੍ਰੋਵਾਈਡ ਕਰ ਸਕਦੇ ਹਾਂ। ਹੁਣ ਗੱਲ ਕਰੀਏ ਸਟਾਰਟਿੰਗ ਗੱਡੀਆਂ ਦੀ, ਕਸਟਮਰ ਕਹਿੰਦਾ ਯਾਰ ਸਾਨੂੰ ਘੱਟ ਰੇਟ 'ਚ 5000 ਦੀ ਸਾਡੇ ਸ਼ਹਿਰੋਂ ਮਿਲ ਜਾਂਦੀ ਹੈ, ਤੇ ਮੈਂ ਤੁਹਾਡੇ ਸ਼ਹਿਰੋਂ ਦੀ ਕਹਿੰਦੇ ਪੰਜਾਬੀ ਗਰੰਟੀ ਚੱਕੂੰਗਾ। ਗੱਡੀ ਮੈਂ ਤੁਹਾਡੇ ਲੈ ਕੇ ਆਇਆ ਰੁਪਈਏ 5000 ਦੀ। ਜੇ ਤੁਹਾਨੂੰ ਪਹੁੰਚਾਣੀ ਪਵੇ ਨਾ, ਮੈਨੂੰ ਫੋਨ ਤੇ ਸੱਦਾ ਲਾ ਦਿਓ, ਘਰੇ ਵੀ ਪਹੁੰਚਾ ਦਾਂਗੇ। ਰੁਪਈਏ 2-400 ਖਰਚਾ, 500 ਨਾ ਦੇਖਿਓ, ਉਹ ਖਰਚ ਲਿਓ। ਕੰਪਨੀ ਦੀ ਓਰੀਜਨਲ ਡੈਸ਼ਿੰਗ ਲਾਈਟਾਂ ਵਾਲੀ ਗੱਡੀ ਜਿਹਨੂੰ ਆਪਾਂ ਕਹਿੰਦੇ ਆ, ਚਲਾ ਦਈਏ? ਲੈ
ਚਲਾ, ਇੱਥੇ ਦੇਖੋ।
ਹੁਣ ਸਾਡਾ ਦੱਸਣਾ ਫਰਜ਼ ਹੈਗਾ, ਸਭ ਤੋਂ ਸੋਹਣੀ ਔਰ ਪਿਆਰੀ ਗੱਡੀ ਸਾਡੇ ਕੋਲ 5000 ਤੋਂ ਸ਼ੁਰੂ ਹੈ।
ਫਰਾਰੀ ਦੀ ਆਵਾਜ਼
ਬਟ ਮੈਂ ਰਿਕਮੈਂਡ ਕਰਨਾ ਚਾਹੂੰਗਾ ਮੇਰੇ ਆਨਰੇਬਲ ਜਿੰਨੇ ਮੇਰੇ ਭਰਾ ਫੈਮਿਲੀ ਮੈਂਬਰ ਹੈਗੇ ਨੇ, ਸਭ ਤੋਂ ਵਧੀਆ ਇੰਡੀਆ ਦੀ ਕਾਰ ਤੋਂ ਬਾਅਦ ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਹੀ ਚੱਲਦਾ, ਟ੍ਰੈਂਡਿੰਗ ਚੱਲਦੀ ਜੀਪ, ਸਭ ਤੋਂ ਪਿਆਰੀ ਜੀਪ ਆ ਗਈ। ਦੇਖੋ ਤੁਸੀਂ ਚੈੱਕ ਕਰੋ ਧਿਆਨ ਨਾਲ, ਪੂਰੀ ਇੰਗਲਿਸ਼ ਲਾਈਟਾਂ ਆ।
ਦੇਖੋ ਸ਼ੀਸ਼ੇ ਦੇ ਵਿੱਚ ਲਾਈਟਾਂ ਜਗਦੀਆਂ।
ਚੀਜ਼ ਚੈੱਕ ਕਰੋ ਕਿੰਨਾ, 5800 ਰੁਪਏ ਦੀ। ਇਹ ਚੈਲੰਜ ਮੇਰਾ ਨਾ ਆਪਣੇ ਆਪ ਦੇ ਮੇਰੇ ਭਰਾਵਾਂ ਨੂੰ, ਮੇਰੀ ਫੈਮਿਲੀ ਨੂੰ ਹੈ ਵੀ ਵੱਡੀ ਗੱਡੀ ਅਗਰ ਤੁਸੀਂ ਲੈਣਾ ਚਾਹੁੰਦੇ ਹੋ, ਸਾਡੇ ਕੋਲ 5800 ਰੁਪਏ ਤੋਂ ਗੱਡੀ ਸਾਡੇ ਕੋਲ ਜੀਪ ਦੇ ਵਿੱਚ ਸ਼ੁਰੂ ਹੈਗੀ ਹੈ। ਸਭ ਤੋਂ ਟੈਕਨੋਲੋਜੀ ਦੇ ਅਕੋਰਡਿੰਗ ਨਵੀਂ ਚੀਜ਼ਾਂ ਸਾਡੇ ਕੋਲ ਅਵੇਲੇਬਲ ਹੈਗੀਆਂ ਨੇ। ਜੇ ਗੱਲ ਕਰੀਏ ਰੂਬੀਕੋਨ A B C D model, ਸਾਡੇ ਕੋਲ ਸਾਰੇ ਘੈਂਟ ਤੋਂ ਘੈਂਟ ਤੇ ਧੱਕੜ ਤੋਂ ਧੱਕੜ ਮਾਡਲ ਅਵੇਲੇਬਲ ਨੇ।
ਦੇਖ ਬਈ, ਉੱਤੋਂ ਦਿਖਾ ਕੇ ਨਾ ਕਿੰਨੀ ਘੈਂਟ ਹੈ।
ਭਾਜੀ, ਓਰੀਜਨਲ ਰੂਬੀਕੋਨ ਹੈ, ਜਿਹਨੂੰ ਬੱਚਾ ਪਸੰਦ ਕਰਦਾ, ਦੇਖਦੇ ਆ ਸਰ, ਮਾਪੇ ਕਹਿੰਦੇ ਯਾਰ ਇਹ ਗੱਡੀ ਤਾਂ ਬੱਚੇ ਘਰੇ ਹੋਣੀ ਚਾਹੀਦੀ ਹੈ।
ਕੀ ਰੇਟ ਹੈ ਵੀਰੇ ਇਹਦਾ?
ਸਰ, 14,500 ਦਾ ਪ੍ਰਾਈਸ ਹੈਗਾ। ਹੁਣ ਮੈਂ ਦੇਖੋ ਸੀਰੀਅਸ ਹੈਗਾ, ਅਗਰ ਤੁਸੀਂ ਵਾਕਈ ਕੁਐਸਚਨ ਮੇਰੇ ਦੇਖਦੇ ਪਏ ਹੋ, ਸੁਣਦੇ ਪਏ ਹੋ, ਧਿਆਨ ਨਾਲ ਸਮਝਦੇ ਪਏ ਹੋ, ਕਾਪੀ ਪੈਨ ਵੀ ਚੱਕਣ ਦੀ ਲੋੜ ਨਹੀਂ ਹੈ।
ਸ਼ੌਕਰ ਦਿਖਾਈ।
ਪ੍ਰਾਈਸ ਨਾਲ ਨਾਲ ਮੈਂ ਤੁਹਾਨੂੰ ਦੱਸ ਰਿਹਾ, ਜਿਵੇਂ ਤੁਹਾਨੂੰ ਸਮਝ ਆ ਰਹੀ ਹੈ, ਉਹੀਓ ਪ੍ਰਾਈਸ ਤੁਸੀਂ ਪ੍ਰੋਪਰ ਲਿਖ ਕੇ ਕਮੈਂਟ ਬਾਕਸ 'ਚ ਪਾ ਦਿਓ। ਬਾਈ, ਇਹ ਸਟੱਪਨੀ ਵੀ ਨਾਲ ਦਿੰਨੇ ਆ ਅਸੀਂ।
ਅੱਛਾ, ਸਟਿੱਪਨੀ ਨਾਲ ਹੈ।
ਹਾਂ, ਜਿਹੜਾ
ਸ਼ੌਕਰ ਸ਼ੁਕਰ ਲੱਗਿਆ, ਪੂਰੀ ਘੈਂਟ ਬਣਾਈ ਹੋਈ ਹੈ ਗੱਲਬਾਤ।
ਕੰਪਨੀ ਦੇ ਸਾਰੇ ਸਾਡੇ ਕੋਲ ਡੀਲਕਸ ਮਾਡਲ ਅਵੇਲੇਬਲ ਹੈ। ਹੁਣ ਅਗਲਾ ਮੇਰਾ ਬਹੁਤ ਵਧੀਆ ਇੱਕ ਕੁਐਸਚਨ ਹੈਗਾ, ਸਭ ਤੋਂ ਪਿਆਰਾ ਆਰ ਤੋਂ ਬਾਈਕ ਦਾ ਨਾਮ ਹੈਗਾ ਜੇ, ਜਿਹੜੇ ਫੋਰਨ ਕੰਟਰੀਆਂ ਦੇ ਵਿੱਚ ਆਮ ਪੁਲਿਸ ਵਾਲੇ ਚਲਾਉਂਦੇ ਨੇ, ਮੋਟਰਸਾਈਕਲ ਤਾਂ ਹੈ ਹੀ ਹੈ। ਔਰ ਚੀਜ਼ ਦੀ ਗੈਟਅਪ ਚੈੱਕ ਕਰੋ। ਇਸ ਮਾਡਲ ਦਾ ਗੂਗਲ ਦੇ ਉੱਤੇ ਤੁਸੀਂ ਸਰਚ ਕਰ ਸਕਦੇ ਹੋ ਫੋਟੋ ਖਿੱਚ ਕੇ, ਔਰ ਇਹਦਾ ਨਾਮ ਕਮੈਂਟ ਬਾਕਸ 'ਚ ਪਾ ਦਿਓ, ਐਕਚੁਅਲ ਮਾਡਲ ਦਾ ਹੈ ਕਿਹੜਾ ਡਿਜ਼ਾਈਨ ਹੈ।
ਨਾਮ ਕੀ ਹੈ? ਹਾਂ।
ਹੁਣ ਗੱਲ ਕਰੀਏ ਬਾਈ ਜੀ, ਇਹਦਾ ਰੇਟ ਹੈਗਾ, ਟੌਪ ਮਾਡਲ ਹੈਗਾ ਕੰਪਨੀ ਦਾ, ਪੈਣਾ ਹੈਗਾ ਤੁਹਾਨੂੰ 10,200 ਰੁਪਏ।
ਇਹਦਾ ਰੇਟ ਵੀਰੇ? 10,200।
ਆਨਰੇਬਲ ਜਿੰਨੇ ਮੇਰੇ ਪਰਿਵਾਰ, ਮੇਰੇ ਫੈਮਿਲੀ ਮੈਂਬਰ ਸੱਤ ਦੇਖ ਰਹੇ ਆ, ਬਾਈ ਜੀ ਤੁਹਾਡੇ ਅੱਗੇ ਬੇਨਤੀ ਹੈਗੀ ਹੈ, ਤੁਸੀਂ ਚਾਰ ਗਾਹਕ ਬੋਲ ਕੇ ਵੀ ਜ਼ਬਾਨੀ ਭੇਜੋ ਤੇ ਵੀਡੀਓ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦਾ, ਵੀ ਅਸੀਂ ਕੋਈ ਵੀ ਵੀਡੀਓ ਜਿਹੜੀ ਪਾਉਂਦੇ ਆ, ਮੇਰੇ ਭਰਾ, ਮੇਰਾ ਬਾਈ ਜਿਹੜਾ ਆਇਆ ਹੈਗਾ, ਕੋਈ ਵੀ ਪੇਡ ਪ੍ਰਮੋਸ਼ਨ ਨਹੀਂ ਹੈਗੀ ਤੇ ਫਿਕਸ ਪ੍ਰਾਈਸ ਸਟੋਰ ਹੈਗਾ। ਵੀ ਸਾਨੂੰ ਖੁਸ਼ੀ ਹੈ ਤੁਸੀਂ ਸਾਡੇ ਕੋਲ ਆ ਕੇ ਸਾਡਾ ਸਟੋਰ ਜੰਨਤ ਵਾਂਗ ਦੇਖੋ, ਅੱਧਾ ਪੌਣਾ ਘੰਟਾ ਖਰਚੋ, ਬੱਚੇ ਨਾਲ ਲੈ ਕੇ ਖੇਡੋ, ਮਸਤੀ ਕਰੋ, ਫ੍ਰੀ ਰਾਈਡ ਲਓ, ਸਾਨੂੰ ਕੋਈ ਦਿੱਕਤ ਨਹੀਂ ਹੈ, ਪਰ ਪ੍ਰਾਈਸ ਲਈ ਸਾਨੂੰ ਸ਼ਰਮਿੰਦਾ ਨਾ ਕਰਿਓ, ਕਿਉਂਕਿ ਸਾਡਾ ਵਚਨ ਹੈਗਾ, ਅਸੀਂ ਰੇਟ ਪਹਿਲਾਂ ਹੀ ਘੱਟ ਰੱਖੇ ਨੇ।
ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ, ਕੁਆਲਿਟੀ ਓਕੇ ਦੀ ਰਿਪੋਰਟ।
ਬਿਲਕੁਲ, ਤੁਸੀਂ ਜੇ ਚਾਰ ਚੰਗੇ ਸੱਤ ਤੇ ਆਂਦੇ ਵੀ, ਉਹਨਾਂ ਨੇ ਬਾਈ ਨੂੰ ਇਹ ਕਹਿ ਦਿਓ ਵੀ ਮੇਰਾ ਨਾਮ ਜ਼ਰੂਰ ਲੈ ਲਈਂ, ਪਰ ਬਾਈ ਆਂਦੇ ਨੇ ਰੇਟ ਇੱਕ ਰੱਖਿਓ, ਕੋਈ ਮੈਂ ਵੀ ਸਟੋਰ 'ਚ ਘੱਟ ਵੱਧ ਹੁੰਨਾ, ਸਟਾਫ ਨੂੰ ਬੜੀ ਪ੍ਰੋਬਲਮ ਆਉਂਦੀ, ਬਾਈ ਦਾ ਨਾਮ ਵੀ Mann Bathinde aala ਦੇਖ ਕੇ ਆਇਆ ਵੀ 10,000 ਦੀ ਗੱਡੀ ਹੈ, 5000 ਦੀ ਦੇ ਦਾਂਗੇ, ਉਹ ਕੰਮ ਨਹੀਂ ਹੈ।
ਹਾਂ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ।
ਮੈਂ ਦਿਲੋਂ ਗਿਫਟ ਜਿਹੜੇ ਰੱਖੇ ਨੇ ਸਾਰਿਆਂ ਨੂੰ ਦਵਾਂਗੇ ਵੀ ਬੈਸਟ ਪ੍ਰਾਈਸ ਦੀ ਗੱਡੀ, ਸਭ ਤੋਂ ਸੋਹਣੀ ਚੀਜ਼ ਸਾਡੇ ਕੋਲ ਅਵੇਲੇਬਲ ਨੇ। ਹੁਣ ਵਾਰੀ ਹੈ ਰਾਤ ਨੂੰ ਕਹਿੰਦੇ ਆਇਆ ਕੌਣ? ਰਿਤਿਕ ਰੋਸ਼ਨ।
ਰਿਤਿਕ ਰੋਸ਼ਨ।
ਉਹ ਕਹਿੰਦਾ ਮੈਂ ਤੇਰੇ ਲਈ ਬਾਈਕ ਛੱਡ ਕੇ ਚੱਲਾ, ਲੋ ਬਾਈਕ ਲੈ ਕੇ ਆਇਆ ਤੁਹਾਡੇ ਲਈ, ਬਹੁਤ ਪਿਆਰਾ ਹੱਥ ਦੀ ਰੇਸ ਵਿੱਚ ਕੰਪਨੀ ਦਾ ਓਰੀਜਨਲ ਬਾਈਕ ਆ ਚੁੱਕਾ ਕਿ ਬੱਚਾ ਤੁਹਾਡਾ 4 ਸਾਲ, 6 ਸਾਲ, 10 ਸਾਲ ਦਾ ਬੱਚਾ ਹੈਗਾ, ਉਹਦੇ ਲਈ 3-4 ਸਾਈਜ਼ ਦੇ ਸਾਡੇ ਕੋਲ ਬਾਈਕ ਅਵੇਲੇਬਲ ਹੈਗੇ ਨੇ।
ਪਿੱਛੋਂ ਲੁੱਕ ਦਿਖਾ। ਹੂੰ
ਹੱਥ 'ਚ ਰੇਸ ਮੀਨਸ ਬੱਚਾ ਕਿਤੇ ਵੀ ਭਜਾ ਕੇ ਆਂਢੀ ਗੁਆਂਢੀਆਂ ਦੀ ਕੰਧ 'ਚ ਵੀ ਮਾਰ ਸਕਦਾ।
ਹੂੰ
ਹੁਣ ਬੱਚਿਆਂ ਨੂੰ ਸਮਝਾਉਣਾ ਤੁਸੀਂ ਹੈ ਤੇ ਬਾਈਕ ਦੇਣਾ Gurtoy ਦਾ ਫਰਜ਼ ਹੈਗਾ।
ਹੂੰ
ਤੇ ਪ੍ਰਾਈਸ ਦੀ ਗੱਲ ਕਰੀਏ, ਸਟਾਰਟਿੰਗ ਸਾਡੇ ਕੋਲ ਮਾਡਲ ਸ਼ੁਰੂ ਹੋ ਜਾਂਦਾ ਹੈ ਸਰ, ਬੇਸਿਕ 7000, 7700 ਤੇ ਇਹ ਤਕਰੀਬਨ ਪੈਂਦਾ ਤੁਹਾਡਾ 8500 ਰੁਪਏ ਦਾ ਲਿਸਟ ਵੀ 8500 ਰੁਪਏ ਦਾ ਬਾਰਕੋਡ ਲਗਾਇਆ।
ਗੁਰੂ ਟੋਏ ਦਾ। ਇਹਦਾ ਕੀ ਪ੍ਰਾਈਸ ਹੈ ਵੀਰੇ? ਹਾਂ, ਅੱਛਾ, 8000 ਦਾ ਹੀ ਹੈ ਇਹ, ਇੰਨਾ ਘੈਂਟ।
ਉਹ ਚੀਜ਼ਾਂ ਸਾਡੇ ਕੋਲ ਨਾ ਏ ਕਲਾਸ ਮਿਲਣਗੀਆਂ, ਮਤਲਬ ਤੁਹਾਨੂੰ ਇੱਥੇ ਆ ਕੇ ਦੱਸਣਾ ਨਹੀਂ ਪਏਗਾ ਵੀ ਯਾਰ ਬਈ ਇਹ ਚੀਜ਼ ਦੇ ਦੇ, ਇਹ ਚੀਜ਼ ਦੇ ਦੇ।
ਹੂੰ
ਤੁਹਾਨੂੰ ਦੇਖ ਕੇ ਮਨ ਕਰੇਗਾ ਯਾਰ ਮੈਂ ਚੀਜ਼ ਨੂੰ ਇੱਕ ਨਾ ਪਕੜ ਕੇ ਭਜਾਵਾਂ।
ਇਹਦੇ ਬਾਰੇ ਦੱਸ ਵੀਰੇ ਯਾਰ ਗੁਰਕਵਲ।
ਭਾਈ ਇਹ ਅਗਰ ਤੁਹਾਡਾ ਲੱਗਦਾ ਕੋਈ ਬਾਈ ਬਾਹਰੋਂ ਆਇਆ ਹੈਗਾ, ਜਿਵੇਂ ਫੋਰਨ ਕੰਟਰੀ ਦੀ ਗੱਲ ਕਰੀਏ, ਉਹ ਚੀਜ਼ਾਂ ਸਾਡੇ ਕੋਲ 3-4 ਕਲਾਸਿਕ ਮਾਡਲ ਹੈਗੇ ਆ।
ਹਾਂ
ਜੇ ਇਹਨੂੰ ਗੱਲ ਕਰੀਏ, ਇਹ ਟੱਚ ਸਕਰੀਨ ਲਈ ਗੱਡੀ ਆ ਗਈ ਸਾਡੇ ਕੋਲ।
ਹੂੰ
ਇਹਨੂੰ ਕਰੇਗਾ ਸਟਾਰਟ?
ਹੂੰ
ਲੋ ਜੀ,
ਹੋ ਗਿਆ ਸਟਾਰਟ।
ਹਾਂ, ਇਹਨੂੰ ਹਲਕਾ ਅੱਗੇ ਕਰਕੇ ਰੇਸ ਦਬਾ ਦਿਓ, ਰੇਸ ਇਹਨੂੰ ਹਲਕਾ ਪੁਸ਼ ਕਰੋ ਅੱਗੇ ਨੂੰ, ਫਿਰ ਹਾਂ ਭੱਜੇਗੀ। ਇਹਨੂੰ ਕਰ ਦਿਓ ਸਾਈਡ ਤੇ। ਆ ਚੱਲ ਪਿਆ।
ਚੱਲ ਪਿਆ। ਆਹ ਦੇਖੋ ਸਕਰੀਨ, ਟੱਚ ਸਕਰੀਨ।
ਇਹ 30 ਦੀ ਸਪੀਡ ਤੇ ਇਸ ਭਾਜੀ ਕਰੋ, ਬੈਲੈਂਸ ਕਰੋ, ਚੜੋ ਤੇ।
ਤੁਸੀਂ ਚਲਾਓ, ਮੈਂ ਨਹੀਂ।
ਅੱਛਾ ਮੈਂ ਚਲਾ ਲਾਂ।
ਹਾਂ, ਇਹ ਹੋ ਗਿਆ। ਕਿਉਂ ਉਧਰੋਂ ਆਊਗਾ ਹੁਣ। ਆ ਲਿਆਓ ਜੀ ਵਾਪਸ ਇੱਧਰ ਨੂੰ ਕਿਰਾ। ਲੈ ਜਦੋਂ ਇਹ ਬਾਈ ਐ ਕਿੰਨੇ ਦੀ ਹੈ ਵੀਰੇ ਇਹ?
ਤੋ ਇੰਡੀਆ ਦੀ ਪਹਿਲੀ ਬਾਈਕ ਆ ਚੁੱਕੀ, ਈ ਸਕੂਟੀ ਨੂੰ ਕਹਿੰਦੇ ਆ। ਲੈ ਬਾਈ, ਇਹ ਸਰ ਇਹਦਾ ਪ੍ਰਾਈਸ ਪ੍ਰੈਜ਼ੈਂਟ ਇਹਦਾ ਪ੍ਰਾਈਸ ਹੈਗਾ 18,500 ਰੁਪਈਆ।
ਹੂੰ
30 ਦੀ ਸਪੀਡ ਤੇ ਗੱਡੀ ਚੱਲਦੀ ਹੈ।
ਹੂੰ
ਮੈਕਸਿਮਮ ਜੇ weight ਦੀ ਗੱਲ ਕਰੀਏ 1.25 ਕੁਇੰਟਲ ਭਾਰ ਪਾ ਕੇ ਵੀ ਚਲਾ।
1.25 ਕੁਆਂਟਲ ਹੋਣਾ ਹੀ ਹੈ ਤੁਹਾਡਾ।
ਨਹੀਂ ਸੁੱਕਣਾ, ਮੈਂ 6 ਕਿਲੋ ਘਟਾ ਲਿਆ।
ਅੱਛਾ।
ਵੇ ਭਾਰ ਦੀ ਗੱਲ ਕਰੀਏ, ਸੌਖਾ ਕੁਐਸਚਨ ਆ ਗਿਆ, ਮੈਂ ਤਾਂ ਦੱਸਤਾ। ਕਹਿੰਦੇ ਬਾਈ ਦਾ ਕਹਿੰਦੇ ਭਾਰ ਕਿੰਨਾ ਹੋਣਾ ਚਾਹੀਦਾ, ਜਿਹੜਾ ਸਹੀ ਕਮੈਂਟ ਆਨਸਰ ਦੇ ਦਿੱਤਾ, ਕੁਛ ਨਾ ਕੁਛ ਕਹਿੰਦੇ ਡੱਬਾ ਮਠਿਆਈ ਦਾ ਤੁਹਾਡੇ ਘਰੇ ਪਹੁੰਚੂਗਾ ਗਿਫਟ ਚੋਂ, ਮੈਂ ਪਹੁੰਚਾਊਂਗਾ ਬਾਈ।
ਹੂੰ ਹੂੰ ਪਹੁੰਚੂਗਾ। ਲੈ ਵੀ ਮਿੱਤਰੋ, ਕਮੈਂਟਾਂ ਦੇ ਵਿੱਚ ਟੈਗ ਕਰ ਦਿਓ Gurtoy ਤੇ ਸਹੀ ਮੇਰਾ ਵਜਨ ਦੱਸ ਦਿਓ ਇੰਨਾ, ਤੇ ਤੁਹਾਡੇ ਘਰੇ ਗਿਫਟ ਪਹੁੰਚ ਜੂ।
ਕਿ ਆਨਸਰ ਵੀ ਇਹਨਾਂ ਨੇ ਬਾਅਦ ਦੱਸਣਾ।
ਪੱਕੀ ਗੱਲ ਹੋਵੇ ਵੀਰੇ, ਕਿਤੇ ਮੈਨੂੰ ਲੋਕ ਤੰਗ ਕਰੀ ਜਾਣ।
ਭਾਜੀ ਮੈਂ ਪਾਈ, ਮੈਂ 100 ਗ੍ਰਾਮ ਹੀ ਪੂਰਾ ਤੋਲ ਦੂੰਗਾ। ਹੋਰ ਦੱਸੋ, ਸਾਡੇ ਕੋਲ ਕੰਡੇ ਵੀ ਹੈਗੇ ਨੇ ਤੇ ਸਾਡੇ ਕੋਲ ਏਦਾਂ ਦੀ ਚੀਜ਼ਾਂ।
ਆ ਮੇਰੇ ਦਿਲ ਨੂੰ ਲੱਗੀ ਗੱਡੀ, ਇਹਦੇ ਬਾਰੇ ਦੱਸੋ ਵੀਰੇ।
ਸਰ ਦਿਲ ਨੂੰ ਤਾਂ ਬਹੁਤ ਕੁਝ ਲੱਗਦਾ ਹੈ। ਬੱਚਾ ਅਗਰ ਤੁਹਾਡਾ ਸ਼ੈਤਾਨ ਹੈਗਾ, ਬੱਚਾ ਤੁਹਾਡਾ ਲੱਗਦਾ ਖੂਬਸੂਰਤ, ਬੱਚਾ ਕਹਿੰਦਾ ਭਾਈ ਸਾਹਿਬ ਮੈਂ ਬੜਾ ਹਿੱਟ ਫੁੱਟ ਬੰਦਾ ਹੈਗਾ, ਸ਼ਾਹਰੁਖ ਖਾਨ ਦਾ 125 ਸੀਸੀ ਦਾ ਸਾਡੇ ਕੋਲ ਪੈਟਰੋਲ ਬਾਈਕ ਆ ਚੁੱਕਾ।
ਹਾਂ ਹੂੰ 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 ਹੂੰ
ਤੁਸੀਂ ਚੀਜ਼ ਦੇਖੋ ਕਿੰਨੀ ਪਿਆਰੀ ਹੈ। ਲੈ ਆ ਵੀ ਚਾਬੀ ਦੇ ਨਾਲ ਮਾਰ ਦੀ ਜਰਾ।
ਆਹ ਸੇ ਚਾਬੀ ਇੱਧਰ ਲੱਗੀ ਹੋਈ।
ਲੱਗੀ ਹੋਈ ਹੈ। ਲੋ ਜੀ, ਤੇਲ ਹੈਗਾ ਇਹਦੇ ਚ?
ਤੇਲ ਨਹੀਂ ਹੈਗਾ ਮੈਨੂੰ ਲੱਗਦਾ।
ਮਾਰੀ ਕਿੱਕ ਮਾਰ ਕੇ ਸਟਾਰਟ ਕਰੀ ਜਰਾ। ਬਹੁਤ ਪਿਆਰਾ ਕੰਪਨੀ ਦਾ ਮਾਡਲ ਆ ਚੁੱਕਾ ਹੈ, ਵੱਡੇ ਚੱਕੇ ਗੁੱਡੀਆਂ ਵਾਲੇ, ਜਿਹੜੇ ਹਿਮਾਚਲ ਆਪਾਂ ਘੁੰਮਣਾ ਚਾਹੁੰਦੇ ਆ, ਬਾਹਰ ਕਿਤੇ ਜਾਣਾ ਚਾਹੁੰਦੇ ਆ।
ਗੱਡੀ 'ਚ ਧਰ ਕੇ ਲੈ ਜਾਓ।
ਭਾਜੀ, ਇਹਦਾ ਹੱਥ 'ਚ ਨਹੀਂ ਆਣਾ। ਇਹ ਚੀਜ਼ਾਂ ਦੇਖ ਲਓ ਤੁਹਾਡੇ ਸਾਹਮਣੇ ਕਿੰਨੀ ਕਿੰਨੀ ਪਿਆਰੀਆਂ ਹੈ।
ਗੁੱਡੀਆਂ ਗੱਡੀਆਂ ਦੇਖ। ਇਹ ਅੱਛਾ ਹੈ ਕਿੰਨੇ ਕੁ ਦਾ ਵੀਰੇ ਇਹ?
ਇਹ ਸਰ ਪੈਣਾ ਨੈਟ ਤੁਹਾਨੂੰ 60,000 ਰੁਪਏ ਦਾ।
ਅੱਛਾ,
ਉਹ ਚੀਜ਼ ਬਹੁਤ ਤੱਕੜ ਹੈਗੀ ਹੈ, ਅਗਰ ਬੱਚਾ ਤਾਂ ਲੱਗਦਾ ਰਾਈਡ ਲੈਣਾ ਚਾਹੁੰਦਾ ਹੈ।
ਇਹਦਾ ਨਜ਼ਾਰੇ ਲੈਣ ਵਾਸਤੇ ਹੈ।
ਮੈਂ ਕਹਿੰਦਾ ਸੁੱਖ ਨਾਲ ਇਧਰ, ਮੈਂ ਕਹਿੰਦਾ ਪੂਰਾ ਪਿੰਡ ਗਾਹ ਦੇਵੇ, ਸਾਰੇ ਪੰਚਾਇਤ ਨਾਲ ਮਗਰ ਭੱਜੂਗੇ ਬੱਚੇ ਨਾ, ਧਾਗੇ ਮਾਰਦੇ ਫੜਨਗੇ ਵੀ ਭਾਈ ਮੈਂ ਵੀ ਲੈਣਾ, ਮੈਂ ਵੀ ਲੈਣਾ, ਖੇਡਾਂ ਲੈਣੀ ਹੈ। ਕੰਪਨੀ ਦਾ ਇੱਕੋ ਇੱਕ ਐਸਾ ਇਕਲੌਤਾ ਬਾਈਕ ਹੈ ਜਿਹੜਾ ਬੱਚੇ ਕਹਿੰਦਾ ਇੱਥੋਂ ਜਾ ਰਿਹਾ।
ਮੈਨੂੰ ਲੱਗਦਾ ਪੰਜਾਬ 'ਚ ਇਹ ਚੀਜ਼ਾਂ ਤੁਹਾਡੇ ਕੋਲ ਹੀ ਮਿਲ ਸਕਦੀਆਂ ਨਾ। ਲੈ
ਸਰ, ਬਹੁਤ ਵਧੀਆ ਚੀਜ਼ ਹੈਗੀ ਹੈ। ਸਟੰਟ ਮਾਰ ਕੇ ਦਿਖਾ ਦੇ ਤੇ ਚੱਕ ਕੇ ਯਾਰ ਇੱਕ ਅੱਧਾ। ਬਾਈ ਨੇ ਤਾਂ ਕੁੜਤਾ ਪਜਾਮਾ ਪਾਇਆ ਹੈ।
ਦਿਖਾ ਕੇ ਨਾ।
ਲੋ ਜੀ, ਸਟੰਟ ਬਾਈਕ ਆ ਚੁੱਕਾ ਹੈ, ਇੰਡੀਆ ਦਾ ਪਹਿਲਾ। ਬੱਚਾ ਜ਼ਰੂਰ ਮੈਂ ਰਿਕਮੈਂਡ ਕਰਾਂਗਾ, 15 ਸਾਲ 18 ਸਾਲ ਤੋਂ ਉੱਪਰ ਹੀ ਹੋਵੇ, ਉਹਨੂੰ ਹੀ ਲੈ ਕੇ ਦਿਓ। ਪੈਸੇ ਦਾ ਲਾਲਚ ਨਹੀਂ ਕਰਨਾ, ਚੰਗੀ ਚੀਜ਼ ਦਾ ਦਾਵਾ, ਬ੍ਰਾਂਡ ਦੀ ਚੀਜ਼ ਲੈਣੀ ਹੈ ਤੇ Gurtoy ਤੁਹਾਡਾ ਸਵਾਗਤ ਕਰਾਂਗੇ। ਚੀਜ਼ ਦੇਖੋ ਕਿੰਨੀ ਪਿਆਰੀ ਹੈ, ਜੋ ਬੱਚੇ ਇੰਜੋਏ ਕਰਨਾ ਚਾਹੁੰਦੇ ਨੇ। ਰੈਡੀ ਹੈ ਵੀ?
ਮੰਨ ਲਓ ਤੁਸੀਂ ਘੁੰਮਣ ਜਾਣਾ ਬਾਹਰ ਪਹਾੜਾਂ 'ਚ ਤਾਂ ਗੱਡੀ 'ਚ ਰੱਖ ਕੇ ਲੈ ਜਾਓ, ਉੱਥੇ ਕੱਢੋ ਇਹਨੂੰ, ਉੱਥੇ ਦਿਓ ਨਜ਼ਾਰੇ।
ਬਿਲਕੁਲ ਬਿਲਕੁਲ। ਇਹਦਾ ਚੱਕ ਕੇ ਦਿਖਾ ਦੇਣਾ, ਅੱਧੇ ਅੱਧੇ ਚਲਾ ਦੇ ਬਸ। ਓਕੇ, ਆ ਦੇ ਮੇਰੇ ਨਾ ਭਾਈ, ਚੱਕ ਕੇ ਪਾ ਦੀ ਉੱਪਰ। ਲੈ ਵੀ ਤੂੰ ਕਾਕਾ ਹੋਂਡਾ ਭਜਾਏਗਾ ਜਾ, ਅੱਗੇ ਸ਼ੀਸ਼ਾ ਪਿੱਛੇ ਖਾਈ, ਕੀ ਕਰੇਗੀ ਤੇਰੀ ਮਾਈ ਹੈ? Good Toy, good toy, good toy.
ਹਾਂ
ਧਿਆਨ ਨਾਲ, ਧਿਆਨ ਨਾਲ ਬਾਈ, ਅੱਗੇ ਗਏ ਬੰਦਾ ਬੰਦਾ ਬੰਦਾ। ਬੰਦ ਕਰ ਦੇ, ਬੰਦ ਕਰ ਦੇ।
ਅੱਛਾ, ਇਹ 18 ਸਾਲ ਤੋਂ ਉੱਪਰ ਵਾਲੇ ਵਾਸਤੇ ਹੈ।
ਬੇਨਤੀ, ਜਗ੍ਹਾ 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 ਥੋੜੀ ਹੈਗੀ ਹੈ, ਬੇਨਤੀ, ਸਟੰਟ ਬਹੁਤ ਮਾਰਦੇ ਨਾ ਸੀ।
ਹਾਂ, ਮਾਰ ਸਟੰਟ 'ਚ ਵੀ।
ਤੇ ਜਰੂਰ ਮੈਂ ਪਿਆਰ ਤੁਹਾਡਾ ਸਾਰਾ ਲੈਣਾ ਚਾਹੂੰਗਾ। ਜਿੰਨੀ ਮੈਂ ਤੁਹਾਨੂੰ ਵੀਡੀਓ ਦਿਖਾਈ ਹੈ, ਜਰੂਰ ਇਸ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ ਹੈ, ਸੇਵ ਕਰਨਾ ਹੈ ਵੀਡੀਓ ਨੂੰ। ਘੈਂਟ ਘੈਂਟ ਜਿਹੜੀ ਮੈਂ ਗੱਲਾਂ ਤੁਹਾਨੂੰ ਦੱਸੀਆਂ ਨੇ, ਕੁਐਸਚਨ ਪੁੱਛੇ ਨੇ, ਬੱਚੇ ਦੇ ਫਾਇਦਾ ਕਰਾਇਆ ਹੈ, ਰੇਟ ਦਿੱਤੇ ਨੇ, ਕੰਪਨੀਆਂ ਨਾਮ ਦੱਸਿਆ ਹੈ। ਹੁਣ ਲੋਕੇਸ਼ਨ ਤੇ ਪਹੁੰਚਣਾ, ਤੁਹਾਡਾ ਸਵਾਗਤ ਹੈਗਾ, ਜੀ ਆਇਆਂ ਨੂੰ ਕਹਾਂਗੇ। ਕਿ ਤੁਸੀਂ ਘਰ ਬੈਠੇ ਹੋ, ਫਰਾਡ ਤੋਂ ਬਚਿਓ। ਮੀਨਸ ਤੁਸੀਂ ਇਹ ਵੀਡੀਓ ਨੂੰ ਪੂਰੀ ਦੇਖ ਕੇ ਸਾਨੂੰ ਇੱਕ ਨੰਬਰ ਤੇ ਕਾਲ ਕਰਨੀ, 8300000086 ਨੰਬਰ ਤੇ। ਤੁਹਾਨੂੰ ਘਰ ਬੈਠੇ ਹੀ ਸਮਾਨ ਆਏਗਾ 24 ਤੋਂ 72 ਘੰਟੇ ਦੇ। ਕਾਲ ਕਰਨ ਤੋਂ ਬਾਅਦ ਸਾਨੂੰ ਟਾਈਮ ਦਿੱਤਾ ਜਾਵੇ। ਜਰੂਰ ਪਿਆਰ ਦਿਓ। ਇੱਦਾਂ ਦੀ ਨਵੀਆਂ ਵੀਡੀਓ ਹੋਰ ਮੇਰੇ ਬਾਈ ਦੇ ਚੈਨਲ ਤੇ ਹੋਰ ਵੀ ਆਣਗੀਆਂ। ਮੈਂ ਥੈਂਕਫੁਲ Mann Bathinde aala ਬਾਈ ਨੂੰ ਆਇਆ, ਜਿਹੜਾ ਸਪੈਸ਼ਲ ਆਇਆ ਹੈ। ਚਰਨ ਬਾਈ, ਮੈਂ ਬੜੇ ਸਾਲਾਂ ਬਾਅਦ ਬਾਈ ਆਇਆ ਨਾ, ਤੇ ਗੋਰਾ ਚਿੱਟਾ ਕਹਿੰਦਾ ਬੰਦਾ ਬਾਹਰੋਂ ਘੁੰਮ ਫਿਰ ਕੇ ਜਿਵੇਂ ਆਇਆ ਹੁੰਦਾ ਬਾਈ ਆਪਣਾ। ਤੇ ਪਿਆਰ ਦਿਓ, ਪੇਜ ਨੂੰ ਫੋਲੋ ਕਰੋ Gurtoy ਦੇ ਨੂੰ। ਇੱਦਾਂ ਦੀ ਚੰਗੀਆਂ ਚੀਜ਼ਾਂ ਬੱਚਿਆਂ ਨੂੰ ਦਿਖਾਈਓ ਜਰੂਰ। ਜੇ ਲੈਣਾ ਚਾਹੁੰਦੇ ਹੋ ਤੇ ਦਿਲੋਂ ਕਹਿੰਦੇ Gurtoy ਜੋ ਆਪਣਾ ਬਚਪਨ ਯਾਦ ਲਾਏ। ਦਾਸ ਕੰਵਰਦੀਪ ਖੁਰਾਨਾ ਜੀ ਆਇਆਂ ਨੂੰ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।